ਸਾਡੇ ਨਾਲ ਠੱਗੀ ਹੋਈ ਹੈ ਜੀ ਯੂਕੇ ਵਰਕ ਪਰਮਿਟ ਦੇ ਨਾਂ ਦੇ ਉੱਤੇ। K10 tower ਦੇ ਵਿੱਚ ਵੈਸਟ ਨਾਂ ਦੀ ਇੱਕ ਕੰਪਨੀ ਓਪਨ ਹੋਇਆ ਸੀਗਾ ਜੀ।
ਝੂਠੇ ਵਾਅਦੇ ਕੀਤੇ ਇਹਨਾਂ ਨਾਲ, ਝੂਠੇ ਵਾਅਦੇ ਕਰਕੇ ਪੈਸੇ ਠੱਗੇ ਇਹਨਾਂ ਕੋਲੋਂ। ਤੇ ਜਿਹੜੀ ਇਹ ਠੱਗੀ ਹੋਈ ਹੈ, ਇਕੱਲੀ ਤੁਹਾਡੇ ਨਾਲ ਹੋਈ ਹੈ ਜਾਂ ਹੋਰਾਂ ਨਾਲ ਵੀ ਹੋਈ ਹੈ?
ਮੈਂ ਤਾਂ ਹੈਗਾ ਹੈਗਾ ਜੀ, ਨਾਲ ਆਹ ਪਰਿਵਾਰ ਦੇਖੋ ਜੀ, ਇੱਕ ਉਹ ਪਰਿਵਾਰ ਆ ਜੀ, ਇਹ ਪਾਤੜਾਂ ਤੋਂ ਆਏ ਨੇ, ਇੱਕ ਉਹ ਚੌਥਾ ਵੀਰ ਖੜਾ ਜੀ, ਉਹ ਹੁਸ਼ਿਆਰਪੁਰ ਨਵਾਂ ਸ਼ਹਿਰ ਤੋਂ ਆਏ ਨੇ, ਹੁਸ਼ਿਆਰਪੁਰ ਤੋਂ ਆਏ ਨੇ ਜੀ। ਮੇਰੇ ਨਾਲ 10 ਲੱਖ ਦੀ ਹੋਈ ਆ ਜੀ। ਆਹ ਵੀਰ ਨੇ ਜੀ, ਇਹਨਾਂ ਨਾਲ 21 ਲੱਖ ਦੀ ਠੱਗੀ ਹੋਈ। ਸੋ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਡਾ ਇੱਕ ਮਹੀਨੇ ਦੇ ਵਿੱਚ ਵਿੱਚ, 1 ਤੋਂ 1.5 ਮਹੀਨੇ ਦੇ ਵਿੱਚ ਵਿੱਚ ਤੁਹਾਡਾ ਅਸੀਂ ਯੂਕੇ ਦਾ ਵਰਕ ਪਰਮਿਟ ਲਵਾ ਦਾਂਗੇ ਵਿਦ ਫੈਮਿਲੀ। ਸੋ ਅਸੀਂ ਸਪਾਊਸ ਕੇਸ ਸੀਗਾ। ਸੋ ਮੇਰੀ ਮਿਸਿਸ ਇਹਨਾਂ ਕੋਲ ਪਹਿਲਾਂ ਗਈ ਆ, ਉਹਨਾਂ ਨਾਲ ਸਾਰਾ ਰਾਬਤਾ ਕਾਇਮ ਕੀਤਾ। ਉਹ ਕਹਿੰਦੇ ਤੁਹਾਡਾ ਜੀ ਟੋਟਲ 28 ਲੱਖ ਰੁਪਏ ਦੇ ਵਿੱਚ ਤੁਹਾਡੇ ਦੋਨਾਂ ਜਾਣਿਆਂ ਦਾ ਬਾਹਰ ਤੁਸੀਂ ਚਲੇ ਜਾਓ।
ਜਿਹੜਾ ਫਰਾਡ ਕਰਨ ਵਾਲਾ ਬੰਦਾ ਵੈ, ਉਹ ਕੌਣ ਹੈ, ਕਿੱਥੇ ਦਾ ਰਹਿਣ ਵਾਲਾ ਹੈ?
ਇਹ ਜਿਹੜਾ ਫਰਾਡ ਕਰਨ ਵਾਲਾ ਬੰਦਾ ਜੀ, ਇਹਨਾਂ ਦੇ ਜਿੱਥੇ ਇਹਨੇ ਆਫਿਸ ਲਿੱਤਾ ਸੀਗਾ, ਉਹਨਾਂ ਤੋਂ ਅਸੀਂ ਮਾੜੇ ਮੋਟੇ ਕੁਝ ਡਾਕੂਮੈਂਟ ਵਗੈਰਾ ਲਿੱਤੇ ਸੀਗੇ। ਉਹ ਡਾਕੂਮੈਂਟ ਦੇ ਵਿੱਚ ਇੱਕ ਆਹ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਵਾਂ ਕਿ ਆਹ ਰੋ ਜੀ, ਆਹ ਦੇਖੋ, ਇਹਦੇ ਉੱਤੇ ਲਿਖਿਆ ਹੈ ਜੀ ਮਨੀਸ਼ ਕੁਮਾਰ ਨਾਮ ਦੇ ਬੰਦੇ ਨੇ, ਜਿਹੜਾ ਬੌਸ ਸੀਗਾ ਇਹਨਾਂ ਦਾ ਮਨੀਸ਼ ਕੁਮਾਰ ਆ ਜੀ। ਸੋ ਇਹਨੇ ਇੱਕ ਸੰਗਰੂਰ ਦੇ ਵਿੱਚ ਕੋਈ ਆਪਣਾ ਇਮੀਗ੍ਰੇਸ਼ਨ ਓਪਨ ਕੀਤਾ ਹੋਇਆ ਸੀ, ਜੋ ਕਿ ਪਤਾ ਲਗਾਇਆ ਕਿ ਉਹ ਵੀ ਫੇਕ ਆ।
ਤਕਰੀਬਨ 20 ਦਿਨ ਪਹਿਲਾਂ ਨਾ ਇਹਨਾਂ ਨੇ ਫੋਨ ਕਰਕੇ, ਸੋਸ਼ਲ ਮੀਡੀਆ ਤੇ ਮੈਂ ਇਹਨਾਂ ਦਾ ਪੇਜ ਦੇਖਿਆ ਸੀ ਇੰਸਟਾਗ੍ਰਾਮ ਤੇ, ਬੈਸਟ ਵੇ ਇਮੀਗ੍ਰੇਸ਼ਨ ਦੇ ਨਾਂ ਤੇ ਹੈਗਾ। ਉਹਨਾਂ ਨੇ ਸਾਨੂੰ ਫੋਨ ਕਰਕੇ, ਅਸੀਂ ਪਹਿਲਾਂ ਪੇਜ ਲਾਈਕ ਕੀਤਾ, ਫਿਰ ਉਹਨਾਂ ਦਾ ਸਾਨੂੰ ਕਾਲ ਆਇਆ, ਮੇਰੀ ਵਾਈਫ ਦੇ ਨੰਬਰ ਤੇ ਕਾਲ ਆਇਆ ਕਿ ਤੁਸੀਂ ਯੂਕੇ ਜਾਣ ਲਈ ਅਸੀਂ ਫਾਈਲਾਂ ਲਗਾਉਂਦੇ ਹੈਗੇ, ਜੇ ਤੁਸੀਂ।
ਕਿਹੜੇ ਕਿਹੜੇ ਵਾਅਦੇ ਕੀਤੇ ਉਹਨਾਂ ਨੇ ਤੁਹਾਡੇ?
ਵਿਦ ਪੱਕੇ document, totally 10th, plus 2, master degree, computer, PAN card, Aadhaar card, ਜੋ ਵੀ ਸੀਗਾ ਸਾਡੇ ਸਾਰੇ ਪੱਕੇ ਡਾਕੂਮੈਂਟ ਇਹਨਾਂ ਕੋਲ ਨੇ। ਤੇ ਉਸ ਤੋਂ ਬਾਅਦ ਜੀ ਜਦੋਂ ਸਾਨੂੰ ਵੀ ਪਤਾ ਲੱਗਦਾ ਹੈ ਵੀ ਇਹਨਾਂ ਦਾ ਆਫਿਸ ਵੀ 8 ਤਰੀਕ ਨੂੰ ਇਹਨਾਂ ਨੇ ਸਾਨੂੰ ਕੰਟੈਕਟ ਕੀਤਾ ਵੀ ਮੰਡੇ ਤੱਕ ਤੁਹਾਡਾ ਵੀ ਵੀਜ਼ਾ ਆ ਗਿਆ, ਵੀ ਪਾਸਪੋਰਟ ਰਿਸੀਵ ਕਰ ਲਿਓ, ਪੇਮੈਂਟ ਦਾ ਅਰੇਂਜਮੈਂਟ ਕਰ ਲਓ।
ਹਾਂਜੀ, 50,000 ਮੈਂ 8 ਕੈਸ਼ ਦਿੱਤਾ ਤੇ 50,000 ਮੈਂ ਧਨਵੰਤ ਦੇ ਅਕਾਊਂਟ 'ਚ ਪਾਇਆ, ਉਹ ਮੇਰੇ ਕੋਲ ਪ੍ਰੂਫ ਹੈਗਾ। ਉਸ ਤੋਂ ਬਾਅਦ ਇਹਨਾਂ ਨੇ 20 28 ਨੂੰ ਸਾਡੀ ਇਹ ਮੰਗਾ ਦਿੱਤੀ ਇਹਨਾਂ ਨੇ। 23 ਤਰੀਕ ਮੇਰੇ ਡਾਕੂਮੈਂਟ ਲੈ ਲਏ ਨੇ ਸਾਰੇ ਇਹਨਾਂ ਨੇ, ਪਾਸਪੋਰਟ ਵਿਦ ਸਾਰੀ ਅਕੈਡਮੀ, ਜਿੰਨੇ ਵੀ ਸਾਡੇ ਸਟੱਡੀ ਦੇ ਡਾਕੂਮੈਂਟ ਸੀ ਉਹ ਲੈ ਲਏ ਨੇ। ਤੇ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਵੀ 28 ਨੂੰ ਤੁਹਾਡੀ ਕੋਰਸ ਆ ਜਾਣੀ। 28 ਨੂੰ ਕੋਰਸ ਇਹਨਾਂ ਨੇ ਆਫਿਸ ਸੱਦ ਲਿਆ ਸਾਨੂੰ। ਉਹ ਕੋਰਸ ਐਕਟਿਵ ਆ ਰਹੀ ਸੀ ਕੰਪਨੀ, ਪਰ ਉਹਦੇ ਵਿੱਚ ਕੰਪਨੀ ਆਪਾਂ ਚੈੱਕ ਕਰਾਈ, ਉਹਦੇ ਵਿੱਚ ਕਹਿੰਦੇ ਵੀ 30 40 ਵਿੱਚ ਕੰਪਨੀਆਂ ਹੋਰ ਨੇ।
Ludhiana live ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਯੁਵਮ ਬੇਰੀ। ਇੱਕ ਕੁਝ ਪਰਿਵਾਰਕ ਮੈਂਬਰਾਂ ਦੇ ਨਾਲ ਕੀਤੀ ਗਈ ਠੱਗੀ ਤੇ ਬਾਹਰ ਜਾਣ ਦੇ ਦਿਖਾਏ ਸੁਪਨੇ, ਪੂਰਾ ਮਾਮਲਾ ਜਾਣ ਲੈਂਦੇ ਹਾਂ, ਜਾਣਕਾਰੀ ਤੁਹਾਨੂੰ ਸਾਰੀ ਸਾਂਝੀ ਕਰਾਂਗੇ। ਇਹ ਪਰਿਵਾਰਕ ਮੈਂਬਰ ਹੈ ਜਿਹੜਾ ਕਿ ਉਸ ਇਮੀਗ੍ਰੇਸ਼ਨ ਕੋਲੋਂ ਗਿਆ ਸੀਗਾ। ਉਹਨਾਂ ਨੇ ਝੂਠੇ ਵਾਅਦੇ ਕੀਤੇ ਇਹਨਾਂ ਨਾਲ, ਝੂਠੇ ਵਾਅਦੇ ਕਰਕੇ ਪੈਸੇ ਠੱਗੇ ਇਹਨਾਂ ਕੋਲੋਂ। ਕਿੰਨੇ ਪੈਸੇ ਠੱਗੇ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਾਂਗੇ। ਕਿਸ ਤਰ੍ਹਾਂ ਜਿਹੜੇ ਕੀ ਹੈ ਨਕਲੀ ਸੁਪਨੇ ਦਿਖਾਏ ਬਾਹਰ ਜਾਣ ਦੇ ਤੇ ਹੋਰ ਵੀ ਬਕਾਇਆ ਜਿਹੜੇ ਨੇ ਵਾਅਦੇ ਕੀਤੇ ਗਏ ਇਹਨਾਂ ਦੇ ਨਾਲ, ਸਾਰੇ ਵਾਅਦੇ ਜਿਹੜੇ ਨੇ ਝੂਠੇ ਉਹਨਾਂ ਨੂੰ ਝੂਠੇ ਇਹਨਾਂ ਨਾਲ ਕੀਤੇ ਗਏ ਤੇ ਉਸ ਤੋਂ ਬਾਅਦ ਜਿਹੜਾ ਕਿ ਇਹਨਾਂ ਦੇ ਪੈਸੇ ਲੈ ਕੇ ਫਰਾਰ ਹੋ ਗਏ। ਹੁਣ ਜਾਣਕਾਰੀ ਲਵਾਂਗੇ ਕਿੰਨੇ ਕੁ ਪੈਸਿਆਂ ਦੀ ਜਿਹੜੀ ਕੀ ਹੈ ਠੱਗੀ ਹੋਈ ਹੈ ਤੇ ਕੀ ਕੀ ਇਹਨਾਂ ਨੂੰ ਨਕਲੀ ਸੁਪਨੇ ਦਿਖਾਏ ਬਾਹਰ ਜਾਣ ਦੇ। ਭਾਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਸਿੰਘ ਜੀ।
ਕੀ ਕਰਦੇ ਹੋ?
ਹੁਣ ਤਾਂ ਫਿਲਹਾਲ ਵਿਹਲੇ ਆ ਜੀ, ਫ੍ਰੀ ਆ ਜੀ, ਪਰ ਇੱਕ ਸਾਡੇ ਨਾਲ ਠੱਗੀ ਹੋਈ ਆ ਜੀ ਯੂਕੇ ਵਰਕ ਪਰਮਿਟ ਦੇ ਨਾਂ ਦੇ ਉੱਤੇ।
ਹਾਂਜੀ।
K10 tower ਦੇ ਵਿੱਚ ਓਪਨ ਹੋਇਆ ਸੀਗਾ ਜੀ। ਸੋ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਡਾ ਇੱਕ ਮਹੀਨੇ ਦੇ ਵਿੱਚ ਵਿੱਚ, 1 ਤੋਂ 1.5 ਮਹੀਨੇ ਦੇ ਵਿੱਚ ਵਿੱਚ ਤੁਹਾਡਾ ਅਸੀਂ ਯੂਕੇ ਦਾ ਵਰਕ ਪਰਮਿਟ ਲਵਾ ਦਾਂਗੇ ਵਿਦ ਫੈਮਿਲੀ। ਸੋ ਅਸੀਂ ਸਪਾਊਸ ਕੇਸ ਸੀਗਾ। ਸੋ ਮੇਰੀ ਮਿਸਿਸ ਇਹਨਾਂ ਕੋਲ ਪਹਿਲਾਂ ਗਈ ਆ, ਉਹਨਾਂ ਨਾਲ ਸਾਰਾ ਰਾਬਤਾ ਕਾਇਮ ਕੀਤਾ। ਉਹ ਕਹਿੰਦੇ ਤੁਹਾਡਾ ਜੀ ਟੋਟਲ 28 ਲੱਖ ਰੁਪਏ ਦੇ ਵਿੱਚ ਤੁਹਾਡੇ ਦੋਨਾਂ ਜਾਣਿਆਂ ਦਾ ਬਾਹਰ ਤੁਸੀਂ ਚਲੇ ਜਾਓਗੇ। ਹਾਂਜੀ।
ਤੇ ਜਿਹੜੀ ਇਹ ਠੱਗੀ ਹੋਈ ਹੈ, ਇਕੱਲੀ ਤੁਹਾਡੇ ਨਾਲ ਹੋਈ ਹੈ ਜਾਂ ਹੋਰਾਂ ਨਾਲ ਵੀ ਹੋਈ ਹੈ?
ਮੈਂ ਤਾਂ ਹੈਗਾ ਹੈਗਾ ਜੀ, ਨਾਲ ਆਹ ਪਰਿਵਾਰ ਦੇਖੋ ਜੀ, ਇੱਕ ਉਹ ਪਰਿਵਾਰ ਆ ਜੀ, ਇਹ ਪਾਤੜਾਂ ਤੋਂ ਆਏ ਨੇ, ਇੱਕ ਉਹ ਚੌਥਾ ਵੀਰ ਖੜਾ ਜੀ, ਉਹ ਹੁਸ਼ਿਆਰਪੁਰ ਨਵਾਂ ਸ਼ਹਿਰ ਤੋਂ ਆਏ ਨੇ, ਹੁਸ਼ਿਆਰਪੁਰ ਤੋਂ ਆਏ ਨੇ ਜੀ। ਮੇਰੇ ਨਾਲ 10 ਲੱਖ ਦੀ ਹੋਈ ਆ ਜੀ। ਆਹ ਵੀਰ ਨੇ ਜੀ, ਇਹਨਾਂ ਨਾਲ 21 ਲੱਖ ਦੀ ਠੱਗੀ ਹੋਈ ਆ ਜੀ। ਹਾਂਜੀ।
ਮਤਲਬ ਟੋਟਲ ਕਿੰਨੀ ਕੁ ਲੱਖ ਦੀ ਠੱਗੀ ਹੋਈ ਹੋਣੀ, ਕਿੰਨੇ ਮਤਲਬ ਕਹਿ ਸਕਦੇ ਆਪਾਂ?
ਤਕਰੀਬਨ 1.25 ਕਰੋੜ ਦੇ ਆਸ-ਪਾਸ ਜੀ ਉਹ ਬੰਦਾ ਫਰਾਡ ਕਰਕੇ ਭੱਜ ਗਿਆ। ਹਾਂਜੀ।
ਕਦੋਂ ਦੀ ਗੱਲ ਹੈ ਤੇ ਕਿੰਨੇ ਵਜੇ ਦੀ ਗੱਲ ਹੈ ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਠੱਗੀ ਕਦੋਂ ਹੋਈ ਹੈ ਤੇ ਕਿਸ ਤਰ੍ਹਾਂ ਇਸ ਮਾਮਲੇ ਦੀ ਜਾਣਕਾਰੀ ਤੁਹਾਨੂੰ ਤੱਕ ਪ੍ਰਾਪਤ ਹੋਈ?
ਸਾਨੂੰ ਜੀ ਪਿਛਲੇ ਮਾਰਚ ਦੇ ਵਿੱਚ ਅਸੀਂ ਮਾਰਚ ਅਪ੍ਰੈਲ ਦੇ ਵਿੱਚ ਇਹਨਾਂ ਨੂੰ ਫਾਈਲਾਂ, ਹਾਂਜੀ, ਮਾਰਚ ਅਪ੍ਰੈਲ ਦੇ ਵਿੱਚ ਅਸੀਂ ਇਹਨਾਂ ਕੋਲ ਗਏ ਸੀਗੇ।
ਪੂਰੀ ਜਾਣਕਾਰੀ ਸਾਨੂੰ ਸਾਂਝੀ।
ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਤੁਹਾਡੀ ਮਈ ਦੇ ਵਿੱਚ ਵਿੱਚ, ਮਈ ਦੇ ਫਸਟ ਵੀਕ ਤੱਕ ਤੁਹਾਨੂੰ ਤੁਹਾਡਾ ਵੀਜ਼ਾ ਲਾ ਕੇ ਆ ਜਾਵੇਗਾ, ਹਸਬੈਂਡ ਵਾਈਫ ਦਾ ਸਪਾਊਸ ਕੇਸ ਨਾਲ ਸੀਗੇ ਸਾਰੇ।
ਹੂੰ
ਸੋ ਠੀਕ ਹੈ ਜੀ, ਇਹਨਾਂ ਦਾ 8 ਤਰੀਕ ਪੰਜਵਾਂ ਮਹੀਨਾ 8/5/2024 ਨੂੰ ਇਹਨਾਂ ਨੂੰ ਸਾਨੂੰ ਕਾਲ ਆਉਂਦੀ ਆ ਕਿ ਕਹਿੰਦੇ ਤੁਹਾਡਾ ਜੀ ਦੋਨਾਂ ਦਾ ਵੀਜ਼ਾ ਲੱਗ ਗਿਆ।
ਹੂੰ
ਉਸੇ ਦਿਨ ਸੇਮ ਡੇ ਹੀ ਇਹਨਾਂ ਨੂੰ ਵੀ ਕਾਲ ਆਉਂਦੀ ਆ, ਬਾਕੀ ਸਾਰਿਆਂ ਨੂੰ ਵੀ ਕਾਲ ਆਉਂਦੀ ਆ ਕਿ ਤੁਹਾਡੇ ਵੀਜ਼ੇ ਆ ਗਏ।
ਹੂੰ ਹੂੰ
ਤੇ ਉਹਨਾਂ ਨੇ ਨਾਲ ਹੀ ਸਾਨੂੰ ਕਹਿੰਦੇ ਸਾਨੂੰ ਤੁਸੀਂ 13 ਤਰੀਕ ਜਾਂ 14 ਤਰੀਕ ਤੱਕ ਤੁਸੀਂ ਆਪਣੇ ਬਾਕੀ ਦੀ ਜਿਹੜੀ ਪੇਮੈਂਟ ਆ ਉਹ ਵੀ ਲੈ ਆਓ ਤੇ ਨਾਲ ਤੁਹਾਡੇ ਜਿਹੜੇ ਪਾਸਪੋਰਟ ਨੇ ਉਹ ਸਾਡੇ ਕੋਲ ਡਿਸਪੈਚ ਹੋ ਚੁੱਕੇ ਨੇ, ਵੀਜ਼ੇ ਲੱਗੇ ਹੋਏ ਨੇ, ਪੇਮੈਂਟ ਰੱਖ ਜਾਓ ਤੇ ਆਪਣੇ ਪਾਸਪੋਰਟ ਵਗੈਰਾ ਲੈ ਜਾਓ।
ਹੂੰ
ਤੇ ਜਦੋਂ 13 ਤਰੀਕ ਨੂੰ ਅਸੀਂ ਇਹਨਾਂ ਦੇ ਆਫਿਸ ਜਾਂਦੇ ਆ ਜੀ, ਤੇ 13 ਤਰੀਕ ਨੂੰ ਇਹਨਾਂ ਦੇ ਸੀਗਾ ਆਫਿਸ ਬੰਦ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਇਹਨਾਂ ਦੇ ਪਿੱਛੇ ਲੱਗੇ ਰਹੇ, ਪਤਾ ਲੱਗਿਆ ਕਿ ਸਾਡੇ ਨਾਲ ਇਹ ਫਰਾਡ ਹੋ ਗਿਆ।
ਹੂੰ ਤੇ ਜਿਹੜਾ ਫਰਾਡ ਕਰਨ ਵਾਲਾ ਬੰਦਾ ਵੈ, ਉਹ ਕੌਣ ਹੈ, ਕਿੱਥੇ ਦਾ ਰਹਿਣ ਵਾਲਾ ਹੈ?
ਹਾਂਜੀ। ਇਹ ਜਿਹੜਾ ਫਰਾਡ ਕਰਨ ਵਾਲਾ ਬੰਦਾ ਜੀ, ਇਹਨਾਂ ਦੇ ਜਿੱਥੇ ਇਹਨੇ ਆਫਿਸ ਲਿੱਤਾ ਸੀਗਾ, ਉਹਨਾਂ ਤੋਂ ਅਸੀਂ ਮਾੜੇ ਮੋਟੇ ਕੁਝ ਡਾਕੂਮੈਂਟ ਵਗੈਰਾ ਲਿੱਤੇ ਸੀਗੇ। ਉਹ ਡਾਕੂਮੈਂਟ ਦੇ ਵਿੱਚ ਇੱਕ ਆਹ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਵਾਂ ਕਿ ਆਹ ਰੋ ਜੀ, ਆਹ ਦੇਖੋ, ਇੱਥੇ ਦੇਖੋ ਜੀ,
ਹੂੰ ਹੂੰ ਇਧਰ ਨੂੰ ਲੱਗ ਦਿਖਾਓ। ਹੂੰ
ਇਹਦੇ ਉੱਤੇ ਲਿਖਿਆ ਹੈ ਜੀ, ਮਨੀਸ਼ ਕੁਮਾਰ ਨਾਮ ਦੇ ਬੰਦੇ ਨੇ, ਜਿਹੜਾ ਬੌਸ ਸੀਗਾ ਇਹਨਾਂ ਦਾ, ਮਨੀਸ਼ ਕੁਮਾਰ ਆ ਜੀ। ਸੋ ਇਹਨੇ ਇੱਕ ਸੰਗਰੂਰ ਦੇ ਵਿੱਚ ਕੋਈ ਆਪਣਾ ਇਮੀਗ੍ਰੇਸ਼ਨ ਓਪਨ ਕੀਤਾ ਹੋਇਆ ਸੀ, ਜੋ ਕਿ ਪਤਾ ਲਗਾਇਆ ਕਿ ਉਹ ਵੀ ਫੇਕ ਆ, ਜੋ ਕਿ ਪਤਾ ਲਗਾਇਆ ਉਹ ਵੀ ਫੇਕ ਆ। ਉਸ ਤੋਂ ਬਾਅਦ ਇਹਦੇ ਆਹ ਆਧਾਰ ਕਾਰਡ, ਪੈਨ ਕਾਰਡ ਆ ਜੀ। ਇਹ ਉੱਥੇ ਵੈਸਟ ਵੇ ਜਿਹੜਾ K10 tower ਆ ਜੀ, ਉੱਥੇ ਜਿਹੜੇ ਇਹਨੇ ਸਬਮਿਟ ਕਰਵਾਏ ਸੀਗੇ ਆਪਣੇ ਡਾਕੂਮੈਂਟ, ਉਹਦੇ ਵਿੱਚ ਇਹ ਪਤਾ ਲੱਗਿਆ ਜੀ ਜਿਹੜਾ ਆਧਾਰ ਕਾਰਡ ਵੀ ਇਸ ਉੱਤੇ ਬੰਦੇ ਨੇ ਕਾਪੀ ਜਿਹੜੀ ਫੋਟੋ ਵਗੈਰਾ ਉਹ ਆਪਣੀ ਪੇਸਟ ਕਰਕੇ ਲਾਈ ਹੋਈ ਆ। ਸੋ ਇਹ ਵੀ ਡਾਕੂਮੈਂਟ ਉਹਨਾਂ ਨੇ ਫੇਕ ਦਿੱਤੇ ਹੋਏ ਨੇ। ਇੱਥੇ ਮੈਂ ਇੱਕ ਗੱਲ ਇਹ ਕਹਿਣਾ ਚਾਹੁੰਦਾ ਕਿ ਜਿਹੜੇ K10 tower ਆ, ਸੋ ਜਦੋਂ ਕੋਈ ਵੀ ਆਪਾਂ ਕੋਈ ਬੰਦਾ ਲੈਂਦਾ, ਰੈਂਟ ਤੇ ਲੈਂਦਾ ਜਾਂ ਕੋਈ ਵੀ ਕੁਝ ਵੀ ਕਰਦਾ ਵਾ, ਹਨਾ, ਸੋ ਉਸ ਦੇ ਹਿਸਾਬ ਦੇ ਵਿੱਚ ਉਹਨਾਂ ਨੂੰ ਵੈਰੀਫਿਕੇਸ਼ਨ ਕਰਨਾ ਚਾਹੀਦਾ ਕਿ ਇਹ ਬੰਦਾ ਜੈਨੂਅਨ ਆ ਜਾਂ ਨਹੀਂ। ਸੋ ਜਿਹੜੀ ਇਹਨਾਂ ਦੀ ਇੱਕ ਮੈਨੇਜਰ ਆ ਧਨਵੰਤ ਸਿੰਘ ਤੇ ਅਸਿਸਟੈਂਟ ਮੈਨੇਜਰ ਆਸਤਾ ਜੀ, ਆਸਤਾ, ਇਹ ਦੋਨੇ ਜਾਣੇ ਉੱਥੇ ਤਕਰੀਬਨ ਕੰਮ ਕਰਦੇ, ਕਿਉਂਕਿ ਅਸੀਂ ਤਾਂ ਸਾਰੀਆਂ ਪੇਮੈਂਟਾਂ ਇਹਨਾਂ ਨੂੰ ਦਿੱਤੀਆਂ। ਮਨੀਸ਼ ਨਾਲ ਤਾਂ ਸਾਡੀ ਜਿਹੜੀ ਫੋਨ ਤੇ ਉੱਤੇ ਗੱਲਬਾਤ ਹੁੰਦੀ ਸੀ, ਜੋ ਕਿ ਆਪਣੇ ਆਪ ਨੂੰ ਕਹਿੰਦਾ ਸੀਗਾ ਮੈਂ ਜਰਮਨ ਬੈਠਾ, ਇੱਕ ਮੇਰਾ ਬ੍ਰਦਰ ਆ ਕਿ ਉਹ ਬੈਠਾ ਯੂਕੇ, ਰੋਹਿਤ ਨਾਮ ਕਹਿ ਰਿਹਾ ਸੀਗਾ ਕਿ ਯੂਕੇ ਦੇ ਵਿੱਚ ਲਾਇਰ ਆ ਜੀ। ਸੋ ਉਹ ਤੁਹਾਡੀ ਫਾਈਲ ਵਗੈਰਾ ਤੁਹਾਡੀ ਐਕਸੈਸ ਕਰਕੇ ਦਊਗਾ ਸਾਰੀ। ਸੋ ਇਸ ਹਿਸਾਬ ਨਾਲ ਜਦੋਂ ਆਹ ਚੀਜ਼ਾਂ ਸਾਰੀਆਂ ਪਤਾ ਕੀਤੀਆਂ ਕਿ ਸਾਨੂੰ ਇਹ ਫੇਕ ਲੱਗਿਆ। ਫਿਰ ਅਸੀਂ 18 ਤਰੀਕ ਨੂੰ, 18/5 ਨੂੰ ਸੀਪੀ ਸਾਹਿਬ ਜੀ ਦੇ ਆਫਿਸ ਗਏ ਅਸੀਂ। ਸੀਪੀ ਸਾਹਿਬ ਦੇ ਅੱਗੇ, ਸੀਪੀ ਸਾਹਿਬ ਜੀ ਦੇ ਗਏ, ਉਹਨਾਂ ਨੂੰ ਦਰਖਾਸਤ ਦਿੱਤੀ ਤੇ ਉੱਥੇ ਗੇੜੇ ਕੱਢਦੇ ਰਹੇ ਤੇ 22 ਤਰੀਕ ਨੂੰ ਪ੍ਰੋਪਰ ਅਸੀਂ ਸਾਰੇ ਹੀ ਵਿਦ ਆਪਣੀ ਫੈਮਿਲੀ ਦੇ ਨਾਲ ਅਸੀਂ ਸੀਪੀ ਸਾਹਿਬ ਦੇ ਦਫ਼ਤਰ ਵੀ ਗਏ। ਉੱਥੇ ਜਾ ਕੇ ਕਿਹਾ ਕਿ ਸਰ, ਸਾਡੇ ਨਾਲ ਫਰਾਡ ਚੁੱਕਿਆ ਤੇ ਸੀਪੀ ਸਾਹਿਬ ਨੇ ਵਿਦਇਨ 2 ਮਿੰਟ ਦੇ ਵਿੱਚ ਏਸੀਪੀ ਸਾਹਿਬ ਨੂੰ ਨਾਲ ਹੀ ਫੋਨ ਕਰਤਾ ਤੇ ਉਹਨਾਂ ਨੂੰ ਮਾਰਕ ਕਰਤੀ ਸੀ ਕਿ ਇਹ ਬੰਦਾ ਜਿਹੜਾ ਫਰਾਡ ਕੀਤਾ ਹੈ, ਇਸ ਨੂੰ ਜਿਵੇਂ ਵੀ ਹੈ ਇਹਦਾ ਸਾਰਾ ਕੁਝ ਪਤਾ ਕਰੋ ਤੇ ਇਸ ਬੰਦੇ ਨੂੰ ਚੱਕੋ। ਠੀਕ ਹੈ ਜੀ। ਤੇ ਆਹ ਮੈਂ ਦਿਖਾਉਣਾ ਚਾਹੁੰਦਾ ਕਿ ਆਹ ਬੰਦਾ 73, ਇਹਦੇ ਦੋ ਨੰਬਰ ਨੇ, ਇੱਕ ਬਾਹਰਲਾ ਨੰਬਰ ਆ ਜੀ, ਇੱਕ ਇੱਥੇ ਵਾਲਾ। ਜਿਹੜਾ 73091 ਵਾਲਾ, ਇਹ ਇੰਡੀਆ ਦਾ ਨੰਬਰ ਆ ਜੀ। ਇਹ ਵੀ ਨੰਬਰ ਹੁਣ ਬੰਦ ਹੋ ਚੁੱਕੇ ਆ ਤੇ ਜਿਹੜੀ ਮੈਨੇਜਰ ਸੀਗਾ ਧਨਵੰਤ ਸਿੰਘ ਤੇ ਅਸਿਸਟੈਂਟ ਮੈਨੇਜਰ ਆਸਤਾ, ਇਹ ਵੀ ਫੋਨ ਚੁੱਕਣੋਂ ਬੰਦ ਹੋ ਚੁੱਕੇ ਆ ਜੀ।
ਨਹੀਂ, ਜਿਵੇਂ ਕਿ ਤੁਸੀਂ ਦੱਸਿਆ ਨਾ ਕਿ ਮੈਂ ਆਪਣੀ ਵਾਈਫ ਦਾ ਸਪਾਊਸ ਵੀਜ਼ਾ ਲਵਾਉਣ ਗਿਆ, ਆਪਾਂ ਦੋਨੋਂ ਇਕੱਠੇ ਜਿਵੇਂ ਬਾਹਰ ਜਾਣਾ ਹੈ, ਕਿਹੜੇ ਕਿਹੜੇ ਉਹਨਾਂ ਨੇ ਝੂਠੇ ਵਾਅਦੇ ਕੀਤੇ ਤੁਹਾਨੂੰ, ਕਿੱਥੇ ਦਾ ਸੁਪਨਾ ਦਿਖਾਇਆ ਤੁਹਾਨੂੰ ਬਾਹਰ ਜਾਣ ਦਾ?
ਸਾਨੂੰ ਜੀ ਯੂਕੇ ਦਾ ਸੁਪਨਾ ਦਿਖਾਇਆ ਸੀਗਾ ਕਿ ਯੂਕੇ ਵਰਕ ਪਰਮਿਟ ਤੁਹਾਡਾ ਲੱਗ ਜਾਵੇਗਾ। ਯੂਕੇ ਦੇ ਵਿੱਚ ਇਹ ਆ ਕਿ ਹੁਣ ਪਿੱਛੇ ਰੀਸੈਂਟਲੀ ਯੂਕੇ ਨੇ ਬਹੁਤ ਆਪਣੇ ਰੂਲ ਸਟ੍ਰਿਕਟ ਕਰਤੇ ਸੀਗੇ, ਬਹੁਤ ਜ਼ਿਆਦਾ, ਕਿ ਜਿਹਦੇ ਵਿੱਚ ਸਪਾਊਸ ਕੇਸ ਬੰਦ ਕਰਤਾ ਸੀਗਾ। ਸੋ ਇੱਕੋ ਇੱਕ ਰਾਹ ਸੀਗਾ ਸਾਡੇ ਕੋਲ, ਹੁਣ ਸਾਰਿਆਂ ਕੋਲ ਵੀ ਤਕਰੀਬਨ ਵਰਕ ਪਰਮਿਟ ਦਾ। ਸੋ ਇਹਨਾਂ ਨੇ ਸਾਨੂੰ ਕਿਹਾ ਕਿ ਤੁਹਾਡੀ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਕੌਸ ਦੇ ਦਾਂਗੇ, ਜੇ ਕੌਸ ਨਾ ਆਈ ਤਾਂ 1 ਲੱਖ ਰੁਪਈਆ ਅਸੀਂ ਆਪਣੇ ਵੱਲੋਂ ਦੇ ਦਾਂਗੇ। ਉਹ ਮਨੀਸ਼ ਕੁਮਾਰ ਵੱਲੋਂ, ਜਿਹੜੀ ਵੈਸਟ ਇਮੀਗ੍ਰੇਸ਼ਨ ਵੱਲੋਂ ਸਾਨੂੰ ਲਿਖਤੀ ਤੌਰ ਤੇ ਵੀ ਕਿਹਾ ਗਿਆ ਸੀਗਾ।
ਨਹੀਂ, ਪਹਿਲੇ ਤੁਸੀਂ ਪੈਸੇ ਦੇਣ ਤੋਂ ਪਹਿਲਾਂ ਵੈਰੀਫਾਈ ਨਹੀਂ ਕੀਤਾ ਇਮੀਗ੍ਰੇਸ਼ਨ ਵਾਲਿਆਂ ਨੂੰ? ਕਿਉਂਕਿ ਹਰ ਲੋਕੀ ਵੈਰੀਫਾਈ ਕਰਦਾ ਪੈਸੇ ਦੇਣ ਤੋਂ ਪਹਿਲਾਂ। ਪਹਿਲੇ ਹਾਫ ਪੇਮੈਂਟ ਮੰਗੀ ਜਾਂਦੀ, ਫਿਰ ਉਸ ਤੋਂ ਬਾਅਦ ਜਾਂ ਤਾਂ ਇਦਾਂ ਹੁੰਦਾ ਨਾ ਕਿ ਇਮੀਗ੍ਰੇਸ਼ਨ ਵੱਲੋਂ ਕਿ ਹਾਂ ਵੀ ਜਿਹੜਾ ਕਿ ਪਹਿਲੇ ਕੰਮ ਹੁੰਦਾ, ਬਾਅਦ ਚ ਸਾਰੇ ਪੈਸੇ ਹੁੰਦੇ ਨੇ।
ਕਈ ਇਮੀਗ੍ਰੇਸ਼ਨ ਕਰਦੇ ਨੇ, ਇਹਨਾਂ ਨੇ ਵੀ ਸਾਡੇ ਨਾਲ ਪੈਕੇਜ ਹੀ ਕੀਤਾ ਸੀਗਾ। ਸਾਡੇ ਨਾਲ ਕਹਿੰਦੇ 28 ਲੱਖ ਰੁਪਈਆ, ਜੇ ਤੁਸੀਂ ਕੁਝ ਪੇਮੈਂਟ ਦਿੰਦੇ ਹੋ ਤਾਂ 28 ਲੱਖ, ਜੇ ਟੋਟਲੀ ਸਾਰੀ ਪੇਮੈਂਟ ਬਾਅਦ ਚੋਂ ਦੇਣੀ ਆ ਤਾਂ 33 ਲੱਖ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਪੈਕੇਜ ਕੀਤਾ ਸੀ। ਸਾਨੂੰ 33 ਲੱਖ ਬਹੁਤ ਜ਼ਿਆਦਾ ਲੱਗ ਰਿਹਾ ਸੀਗਾ, ਇਸ ਕਰਕੇ ਅਸੀਂ 28 ਲੱਖ ਦੇ ਵਿੱਚ ਸਾਡੀ ਇਹਨਾਂ ਨਾਲ ਗੱਲਬਾਤ ਹੋਈ। ਰਹੀ ਗੱਲ ਇਹਨਾਂ ਦੀ ਵੈਰੀਫਿਕੇਸ਼ਨ ਦੀ, ਸੋ ਇਹਨਾਂ ਦੇ ਆਸ-ਪਾਸ ਜਿਹੜੇ ਇਹਨਾਂ ਦੇ EMPLOYE ਸੀਗੇ ਜਾਂ ਆਸ-ਪਾਸ ਵੀ ਅਸੀਂ ਪਤਾ ਕੀਤਾ, ਜਿਹੜੇ ਇਹਨਾਂ ਦੇ ਕੰਮ ਕਰ ਰਹੇ ਅਸਿਸਟੈਂਟ ਮੈਨੇਜਰ, ਮੈਨੇਜਰ, ਉਹ ਕਹਿ ਰਹੇ ਅਸੀਂ ਤਾਂ ਸਾਲ ਡੇਢ ਸਾਲ ਤੋਂ ਇਸ ਲਾਈਨ ਦੇ ਵਿੱਚ ਆ ਕਿ ਸਾਡਾ ਹੁਣ ਆਫਿਸ ਇੱਕ ਵੱਡਾ ਖੁੱਲ ਰਿਹਾ ਇੱਥੇ ਕਿਤੇ ਲੁਧਿਆਣੇ, ਸਾਨੂੰ ਪਤਾ ਹੀ ਨਹੀਂ ਉਹ ਕਿੱਥੇ ਖੁੱਲ ਰਿਹਾ ਜੀ।
ਅੱਛਾ।
ਅਸੀਂ ਤਾਂ ਆਪਣੇ ਵੱਲੋਂ ਕੀਤਾ, ਉਹ ਸਾਨੂੰ ਕਹੀ ਗਿਆ ਕਿ ਹਾਂ ਜੀ ਸਾਡੇ ਵੱਲੋਂ ਇਹ ਤਾਂ ਸਾਲ ਡੇਢ ਸਾਲ ਹੋ ਗਿਆ, ਸਾਡੀ ਕੰਪਨੀ ਰਜਿਸਟਰਡ ਆ, ਲਾਇਸੈਂਸ ਨੰਬਰ ਵੀ ਉਹਨੇ ਸਾਨੂੰ ਦਿਖਾਇਆ ਸੀ ਅੰਦਰ, ਫੋਟੋ ਵਗੈਰਾ ਤਾਂ ਸਾਨੂੰ ਕਲਿੱਕ ਨਹੀਂ ਕਰਨ ਦਿੱਤੀ ਉਹਨਾਂ ਨੇ ਬੰਦੇ ਨੇ।
ਨਹੀਂ ਕਿਉਂ, ਕਾਰਨ ਕਿਉਂ? ਕਿਉਂਕਿ ਜਿਹੜਾ ਇਮੀਗ੍ਰੇਸ਼ਨ ਵਾਲਾ ਹੁੰਦਾ ਉਹ ਤਾਂ ਸੱਚਾ ਹੁੰਦਾ ਇੱਕ, ਜਿਹਨੇ ਬਾਹਰ ਭੇਜਣਾ ਹੋਵੇ, ਸਭ ਕੁਝ ਲੋਕਾਂ ਦੀ ਮਦਦ ਕਰਨੀ ਹੋਵੇ ਤਾਂ ਕਲਿੱਕ ਕਰਨ ਦਿੰਦਾ ਵਾ, ਆਪਣਾ ਸਰਟੀਫਿਕੇਟ ਵੀ ਸਭ ਕੁਝ ਦਿਖਾਉਂਦਾ ਵਾ।
ਸਰਟੀਫਿਕੇਟ ਸਿਰਫ ਇੱਕ ਸਾਨੂੰ ਆਹ ਦਿਖਾਇਆ, ਉਹ ਵੀ ਆਹ ਸੰਗਰੂਰ ਦਾ ਜੀ। ਤੇ ਜਿੱਥੇ
ਪਰ ਲੁਧਿਆਣੇ 'ਚ ਤੁਸੀਂ ਗਏ ਹੋ ਨਾ, ਸੰਗਰੂਰ ਕੀ ਕਰਨਗੇ?
ਗੱਲ ਤਾਂ ਉਹੀ ਆ ਨਹੀਂ, ਸਾਨੂੰ ਇਹ ਚੀਜ਼ ਦਾ ਤਾਂ ਬਾਅਦ ਚੋਂ ਪਤਾ ਲੱਗਿਆ ਕਿ ਜੇ ਬੰਦੇ ਨੇ ਕਿਤੇ ਕਿਸੇ ਨੇ ਇਮੀਗ੍ਰੇਸ਼ਨ ਕਿਸੇ ਹੋਰ ਡਿਸਟ੍ਰਿਕਟ ਜਾਂ ਕਿਤੇ ਵੀ ਡਿਸਟ੍ਰਿਕਟ, ਜੇ ਬੰਦੇ ਨੇ ਸੰਗਰੂਰ ਆ ਲੁਧਿਆਣੇ ਵੀ ਆਪਣਾ ਇਮੀਗ੍ਰੇਸ਼ਨ ਓਪਨ ਕਰਨਾ ਤਾਂ ਉਹਨੂੰ ਡੀਸੀ ਸਾਹਿਬ ਵੱਲੋਂ ਜਾਂ ਸੀਪੀ ਸਾਹਿਬ ਵੱਲੋਂ ਕੋਈ ਅਥਾਰਟੀ ਲੈਟਰ ਲੈਣੀ ਪੈਂਦੀ ਆ। ਇਹ ਚੀਜ਼ ਦਾ ਸਾਨੂੰ ਬਾਅਦ ਚੋਂ ਪਤਾ ਉਹ ਬਹੁਤ ਵੱਡਾ ਪ੍ਰੋਸੈਸ, ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਸੀਗਾ ਜੀ।
ਬਹੁਤ ਵੱਡਾ ਪ੍ਰੋਸੈਸ ਹੁੰਦਾ ਉਹ।
ਅਸੀਂ ਆ ਗਏ ਤੱਕ ਧੋਖਾਧੜੀ ਦੇ ਸ਼ਿਕਾਰ ਹੋ ਚੁੱਕੇ ਜੀ।
ਸੋ ਭਾਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰਵੀ ਕੁਮਾਰ ਹੈ ਜੀ।
ਕਿੱਥੋਂ ਰਹਿਣ ਵਾਲੇ ਹੋ?
ਲੁਧਿਆਣੇ ਦੇ।
ਲੁਧਿਆਣੇ। ਕੀ ਹੋਇਆ ਤੁਹਾਡੇ ਨਾਲ? ਕਿੰਨੇ ਲੱਖ ਦੀ ਠੱਗੀ ਹੋਈ ਹੈ?
ਮੇਰੇ ਨਾਲ ਭਾਈ 21 ਲੱਖ ਦੀ ਠੱਗੀ ਹੋਈ ਹੈ।
ਅੱਛਾ, ਕੀ ਕੀ ਉਹਨਾਂ ਨੇ ਕਿਹਾ ਤੁਹਾਨੂੰ ਜਦੋਂ ਤੁਸੀਂ ਉਹ ਗਏ, ਕਦੋਂ ਗਏ ਤੁਸੀਂ ਉਹਨਾਂ ਕੋਲੋਂ, ਕੀ ਉਹਨਾਂ ਨੇ ਕਿਹਾ ਤੁਹਾਨੂੰ?
ਸਰ, ਮੈਨੂੰ ਤਕਰੀਬਨ 20 ਦਿਨ ਪਹਿਲਾਂ ਨਾ ਇਹਨਾਂ ਨੇ ਫੋਨ ਕਰਕੇ, ਸੋਸ਼ਲ ਮੀਡੀਆ ਤੇ ਮੈਂ ਇਹਨਾਂ ਦਾ ਪੇਜ ਦੇਖਿਆ ਸੀ ਇੰਸਟਾਗ੍ਰਾਮ ਤੇ, ਵੈਸਟ ਵੇ ਇਮੀਗ੍ਰੇਸ਼ਨ ਦੇ ਨਾਂ ਤੇ ਹੈਗਾ। ਉਹਨਾਂ ਨੇ ਸਾਨੂੰ ਫੋਨ ਕਰਕੇ, ਅਸੀਂ ਪਹਿਲਾਂ ਪੇਜ ਲਾਈਕ ਕੀਤਾ, ਫਿਰ ਉਹਨਾਂ ਦਾ ਸਾਨੂੰ ਕਾਲ ਆਇਆ, ਮੇਰੀ ਵਾਈਫ ਦੇ ਨੰਬਰ ਤੇ ਕਾਲ ਆਇਆ ਕਿ ਤੁਸੀਂ ਯੂਕੇ ਜਾਣ ਲਈ ਅਸੀਂ ਫਾਈਲਾਂ ਲਗਾਉਣੇ ਹੈਗੇ, ਜੇ ਤੁਸੀਂ ਚਾਹਵਾਨ ਹੋ ਤਾਂ ਤੁਸੀਂ ਆ ਕੇ ਸਾਨੂੰ ਮਿਲ ਸਕਦੇ ਹੋ। ਸਾਡੇ ਹਾਂਜੀ ਸਰ, ਸਾਨੂੰ ਆਪ ਫੋਨ ਆਇਆ ਸੀ ਜੀ।
ਆਪ ਫੋਨ ਆਇਆ ਸੀਗਾ? ਤੁਹਾਡਾ ਉਹਦਾ ਕੰਟੈਕਟ ਨੰਬਰ ਕਿੱਦਾਂ?
ਇਹ ਆਸਥਾ ਮੈਡਮ ਦਾ ਫੋਨ ਆਇਆ ਸੀ ਜੀ।
ਕੰਟੈਕਟ ਨੰਬਰ ਕਿੱਦਾਂ ਆਇਆ ਉਹਨਾਂ ਕੋਲ?
ਕੰਟੈਕਟ ਨੰਬਰ ਸਰ, ਜਦੋਂ ਅਸੀਂ ਇਹਨਾਂ ਦੇ ਪੇਜ ਦੇ ਉੱਤੇ ਲਾਈਕ ਕੀਤਾ ਨਾ ਤੇ ਕਮੈਂਟ ਕੀਤਾ, ਉਸ ਤੋਂ ਬਾਅਦ ਸਾਨੂੰ ਉਹਨਾਂ ਦਾ ਫੋਨ ਆਇਆ ਜੀ।
ਆਟੋਮੈਟਿਕ।
ਆਟੋਮੈਟਿਕ ਫੋਨ ਆਇਆ, ਇਹਨਾਂ ਨੇ ਸੋਸ਼ਲ ਮੀਡੀਆ ਤੋਂ ਕੱਢ ਲਿਆ ਹੋਣਾ ਸਾਡਾ ਨੰਬਰ ਜਿੱਦਾਂ ਵੀ ਆ। ਤੇ ਫਿਰ ਇਹਨਾਂ ਨੇ ਸਾਨੂੰ ਆਫਿਸ ਬੁਲਾਇਆ ਜੀ, ਅਸੀਂ ਆਫਿਸ ਰੀਚ ਕੀਤਾ ਹਸਬੈਂਡ ਵਾਈਫ ਨੇ। ਉਸ ਤੋਂ ਬਾਅਦ ਇਹਨਾਂ ਨੇ ਕੀ ਸਾਨੂੰ ਯੂਕੇ ਵਰਕ ਪਰਮਿਟ ਦਾ ਆਫਰ ਦਿੱਤਾ ਕਿ ਇਹ ਵਾਲੀ ਸਕੀਮ ਹੈਗੀ ਹੈ, ਇੱਥੇ ਤੁਸੀਂ ਇੱਦਾਂ ਇੱਦਾਂ ਕਰਕੇ ਯੂਕੇ ਜਾ ਸਕਦੇ ਹੋ, ਵੈਲ ਸੈਟਲ ਹੋ ਸਕਦੇ ਹੋ ਉੱਥੇ ਜਾ ਕੇ। ਫਿਰ ਇਹਨਾਂ ਨੇ ਸਾਨੂੰ ਓਮੈਕਸ IT solution ਦੀ ਇੱਕ ਕੋਸਟ ਦਿਖਾਈ ਜੋ ਕਿ ਦੂਸਰੇ ਦੇ ਨਾਂ ਤੇ ਸੀ। ਅਸੀਂ ਉਹ ਵੈਰੀਫਾਈ ਕੀਤੀ। ਉਹ ਪਹਿਲਾਂ ਤਾਂ ਉਹ ਵਾਲੀ ਕੰਪਨੀ ਯੂਕੇ ਦੇ ਵਿੱਚ ਅਵੇਲੇਬਲ ਹੈ, ਬਟ ਜਦੋਂ ਅਸੀਂ ਐਮਬੈਸੀ ਜਾਣ ਤੋਂ ਪਹਿਲਾਂ ਪਹਿਲਾਂ ਸਾਰਾ ਵੈਰੀਫਾਈ ਕੀਤਾ ਤੇ ਉਹ ਆਨਲਾਈਨ ਸਾਰਾ ਕੁਝ ਨਿਕਲ ਚੁੱਕਿਆ ਸੀ ਸਰ।
ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਸਾਨੂੰ ਬੁਲਾਇਆ ਜੀ, ਸਾਨੂੰ ਪੈਕੇਜ ਦੱਸਿਆ। ਮੇਰੀ ਵਾਈਫ ਔਰ ਮੇਰੇ ਦੋ ਬੱਚੇ ਨੇ ਜੀ, ਉਹਨਾਂ ਦਾ ਸਾਡਾ ਇਹਨਾਂ ਦਾ 34 ਲੱਖ ਦਾ ਪੈਕੇਜ ਹੋਇਆ ਸੀ। 34 ਲੱਖ 'ਚ ਤੁਹਾਨੂੰ ਅਸੀਂ ਯੂਕੇ ਵਰਕ ਪਰਮਿਟ ਦਵਾਵਾਂਗੇ 5 ਸਾਲ।
ਪੈਸੇ ਪਹਿਲੇ ਦਿੱਤੇ ਸੀ ਤੁਸੀਂ ਜਾਂ ਬਾਅਦ ਚੋਂ ਦਿੱਤੇ ਸੀ?
ਪੈਸੇ ਸਰ ਜਿੱਦਾਂ ਜਿੱਦਾਂ ਸਾਨੂੰ ਇਹਨਾਂ ਨੇ ਦੱਸੀ ਗਏ ਕਿ ਇਸ ਤਰ੍ਹਾਂ ਤੁਹਾਡੀ ਐਮਬੈਸੀ ਫੀਸ ਜਾਣੀ ਆ, ਇਸ ਤਰ੍ਹਾਂ ਤੁਹਾਡੀ ਇੰਸ਼ੋਰੈਂਸ ਜਾਣੀ ਆ, ਇਹ ਝਾਂਸੇ ਦੇ ਵਿੱਚ ਲੈਂਦੇ ਗਏ ਸਰ। ਅਸੀਂ ਇਹਨਾਂ ਦੇ ਝਾਂਸੇ ਦੇ ਵਿੱਚ ਆ ਗਏ ਜੀ ਔਰ ਇਹਨਾਂ ਨੂੰ ਅਸੀਂ ਪੈਸੇ ਦਿੱਤੇ ਆਫਿਸ ਦੇ ਵਿੱਚ ਜਾ ਕੇ ਜੀ ਸਰ।
ਠੀਕ ਹੈ, ਤੇ ਕਿੰਨੇ ਵੀ ਕਦੋਂ ਪੈਸੇ ਦਿੱਤੇ ਤੁਸੀਂ ਤੇ ਕਦੋਂ ਇਹ ਗੱਲ ਹੋਈ?
ਸਰ, ਇਹ ਲਾਸਟ ਮੰਥ ਅਪ੍ਰੈਲ ਦੀ ਗੱਲ ਆ ਜੀ। 22 ਅਪ੍ਰੈਲ ਨੂੰ ਸਰ ਇਹ ਸਾਨੂੰ ਐਮਬੈਸੀ ਲੈ ਕੇ ਗਏ, ਸਾਡੇ ਪੇਪਰ ਵਗੈਰਾ ਦੇਖ ਕੇ, ਤੇ ਐਮਬੈਸੀ ਦੇ ਵਿੱਚ ਸਾਡੀ ਫਾਈਲ ਸਬਮਿਟ ਹੋਈ ਆ। ਉਸ ਤੋਂ ਬਾਅਦ ਇਹਨਾਂ ਨੇ ਫਰਾਡ ਕੀਤਾ ਵਿਦ ਇਨ ਸੈਕਿੰਡ ਡੇਜ਼।
ਕੋਈ ਹੁਣ ਜਾਂਚ ਪੜਤਾਲ ਕਰਕੇ ਕੋਈ ਹੋਰ ਇਨਸਾਨ ਬਾਰੇ ਪਤਾ ਲੱਗਿਆ ਜਿਸ ਤੋਂ ਤੁਸੀਂ ਮਿਲੇ ਸੀਗੇ, ਜਿਸ ਨੇ ਤੁਹਾਨੂੰ ਇਹ ਸਾਰਾ ਸੁਝਾਅ ਦਿੱਤਾ ਸੀ, ਪੈਕੇਜ ਦਿੱਤਾ ਸੀਗਾ?
ਹਾਂਜੀ ਸਰ, ਧਨਵੰਤ ਸਿੰਘ ਮੈਨੇਜਰ ਹੈ ਜੀ ਇੱਥੇ ਜਿਹੜਾ ਕੰਮ ਕਰ ਰਿਹਾ। ਮਨੀਸ਼ ਕੁਮਾਰ ਸਾਡੇ ਸਾਹਮਣੇ ਨਹੀਂ ਆਇਆ ਜੀ, ਜਿਹੜਾ ਓਨਰ ਸੀਗਾ, ਜਿਹਨੂੰ ਇਹ ਓਨਰ ਸੱਦਦੇ ਆ। ਔਰ ਆਸਥਾ ਮੈਡਮ ਇੱਕ ਹੋਰ ਕੰਮ ਕਰਦੀ ਹੈ ਉੱਥੇ। ਉਹਦੇ ਅਸੀਂ ਜਦੋਂ ਵੈਰੀਫਾਈ ਕੀਤਾ ਸਾਰੇ ਆਪਣੇ ਐਂਡ ਤੇ ਉੱਤੇ, ਤੇ ਉਹਦੇ ਫਾਦਰ ਹੀ ਮਨੀਸ਼ ਕੁਮਾਰ ਸਾਨੂੰ ਲੱਗੇ ਜੀ, ਕਿਉਂਕਿ ਉਹਦੀ ਆਵਾਜ਼, ਫਾਦਰ ਦੀ ਆਵਾਜ਼ ਤੇ ਮਨੀਸ਼ ਕੁਮਾਰ ਦੀ ਆਵਾਜ਼ ਸਾਨੂੰ ਫੋਨ ਤੇ ਸੇਮ ਲੱਗਦੀ ਸੀ।
ਡਬਲਿੰਗ ਕਰ ਰਹੇ?
ਜੀ ਸਰ।
ਅੱਛਾ।
ਜੀ ਸਰ।
ਠੀਕ ਹੈ। ਭਾਜੀ, ਕੀ ਨਾਮ ਆ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਕਿੱਥੋਂ ਰਹਿਣ ਵਾਲੇ ਹੋ?
ਮੈਂ ਪਾਤੜਾਂ ਏਰੀਆ ਸਰ।
ਪਾਤੜਾਂ ਏਰੀਆ ਤੋਂ। ਕਿੱਦਾਂ ਪਤਾ ਲੱਗਿਆ ਤੁਹਾਨੂੰ ਨਾਲ ਕਿੰਨੇ ਲੱਖ ਦੀ ਠੱਗੀ ਹੋਈ?
ਸੋਸ਼ਲ ਮੀਡੀਆ ਤੇ ਇਹਨਾਂ ਦੀ ਐਡ ਸੀ ਜੀ, ਉੱਥੋਂ ਅਸੀਂ ਇਹਨਾਂ ਦੀ ਐਡ ਤੇ ਕਮੈਂਟ ਕੀਤਾ। ਉਸ ਤੋਂ ਬਾਅਦ ਸਾਡਾ ਨੰਬਰ ਇਹਨਾਂ ਕੋਲੇ ਚੱਲ ਗਿਆ। ਇਹਨਾਂ ਨੇ ਸਾਨੂੰ ਫਿਰ ਕੰਟੈਕਟ ਕੀਤਾ। ਜੋ ਮਨੀਸ਼ ਕੁਮਾਰ ਹੈ, ਉਹ +33 ਵਾਲੇ ਨੰਬਰ ਤੋਂ ਸਾਡੇ ਕੋਲੇ ਕਾਲ ਆਈ। ਅਸੀਂ ਕਿਹਾ ਵੀ ਅਸੀਂ ਤੁਹਾਨੂੰ ਨਹੀਂ ਜਾਣਦੇ, ਵੀ ਤੁਸੀਂ ਤਾਂ ਆਨਲਾਈਨ ਗੱਲ ਕਰ ਰਹੇ ਹੋ। ਇਹ ਕਹਿੰਦੇ ਸਾਡਾ ਲੀਗਲੀ ਆਫਿਸ ਹੈਗਾ Ludhiana ਦੇ ਵਿੱਚ, ਉੱਥੇ ਮੇਰੀ ਪੂਰੀ ਟੀਮ ਹੈ ਤੇ ਆਸਥਾ ਮੈਡਮ ਨੇ, ਧਨਵੰਤ ਸਿੰਘ ਮੈਨੇਜਰ ਨੇ। ਤੇ ਉੱਥੋਂ ਸਾਨੂੰ ਇਹਨਾਂ ਨੇ ਕਿਹਾ ਵੀ Ludhiana ਤੁਸੀਂ ਆਫਿਸ ਵਿਜ਼ਿਟ ਕਰੋ।
ਤੁਹਾਡੀ ਕਿੰਨੇ ਲੱਖ ਦੀ ਠੱਗੀ ਹੋਈ ਹੈ?
7 ਲੱਖ ਦੀ ਸਰ।
7 ਲੱਖ ਦੀ?
ਹਾਂਜੀ।
ਕਿਹੜੇ ਕਿਹੜੇ ਵਾਅਦੇ ਕੀਤੇ ਉਹਨਾਂ ਨੇ ਤੁਹਾਡੇ ਨਾਲ?
ਵਿਦ ਪੱਕੇ document, totally 10th plus 2, master degree, computer, PAN card, Aadhaar card, ਜੋ ਵੀ ਸੀਗਾ ਸਾਡੇ ਸਾਰੇ ਪੱਕੇ ਡਾਕੂਮੈਂਟ ਇਹਨਾਂ ਕੋਲ ਨੇ। ਤੇ ਉਸ ਤੋਂ ਬਾਅਦ ਜੀ ਜਦੋਂ ਸਾਨੂੰ ਵੀ ਪਤਾ ਲੱਗਦਾ ਹੈ ਵੀ ਇਹਨਾਂ ਦਾ ਆਫਿਸ ਵੀ 8 ਤਰੀਕ ਨੂੰ ਇਹਨਾਂ ਨੇ ਸਾਨੂੰ ਕੰਟੈਕਟ ਕੀਤਾ ਵੀ ਮੰਡੇ ਤੱਕ ਤੁਹਾਡਾ ਵੀ ਵੀਜ਼ਾ ਆ ਗਿਆ, ਵੀ ਪਾਸਪੋਰਟ ਰਿਸੀਵ ਕਰ ਲਿਓ, ਪੇਮੈਂਟ ਦਾ ਅਰੇਂਜਮੈਂਟ ਕਰ ਲਓ। ਤੇ ਅਸੀਂ ਜਦੋਂ ਪੇਮੈਂਟ ਦਾ ਅਰੇਂਜਮੈਂਟ ਕਰਨ ਤੋਂ ਬਾਅਦ ਇਹਨਾਂ ਨਾਲ ਵੀ ਰਾਬਤਾ ਕੀਤਾ ਵੀ ਫੋਨ ਲਾਈਏ, ਤੇ ਇਹਨਾਂ ਦੇ ਫੋਨ ਬੰਦ ਆ ਰਹੇ ਸੀ। ਅਸੀਂ ਮੰਡੇ ਨੂੰ ਇਹਨਾਂ ਕੋਲੇ ਆਫਿਸ ਵਿਜ਼ਿਟ ਕੀਤਾ, ਆਫਿਸ ਵੀ ਬੰਦ। ਤੇ ਅਸੀਂ ਇੱਕਦਮ ਬਹਿਕ ਗਏ ਵੀ ਕੁਛ ਠੀਕ ਨਹੀਂ ਲੱਗ ਰਿਹਾ। ਫਿਰ ਉਸ ਤੋਂ ਬਾਅਦ ਅਸੀਂ ਆਸਥਾ ਮੈਡਮ ਨੂੰ ਕੰਟੈਕਟ ਕੀਤਾ, ਉਹਨਾਂ ਦਾ ਨੰਬਰ ਬੰਦ ਆ ਰਿਹਾ ਸੀ ਤੇ ਉਹਨਾਂ ਦਾ ਇੱਕ ਪਰਸਨਲ ਨੰਬਰ ਸੀਗਾ, ਉਹਨਾਂ ਤੇ ਕੰਟੈਕਟ ਕੀਤਾ ਤਾਂ ਉਹਨਾਂ ਦੇ ਹਸਬੈਂਡ ਬੋਲੇ। ਹਸਬੈਂਡ ਕਹਿੰਦੇ ਵੀ ਇਹ ਤਾਂ ਪਿਛਲੇ ਵੀਕ ਹੀ ਉੱਥੋਂ ਆਫਿਸ ਛੱਡ ਚੁੱਕੇ ਨੇ, ਵੀ ਇਹਨਾਂ ਨੂੰ ਤੰਗ ਨਾ ਕਰੋ, ਵੀ ਠੀਕ ਨਹੀਂ ਹੈਗੇ ਇਹ ਉਹ, ਵੀ ਅਸੀਂ ਗੱਲ ਚੱਜ ਨਾਲ ਸਾਡੇ ਨਾਲ ਗੱਲ ਨਹੀਂ ਕੀਤੀ ਜੀ। ਤੇ ਉਸ ਤੋਂ ਬਾਅਦ ਅਸੀਂ ਧਨਵੰਤ ਜੋ ਮੈਨੇਜਰ ਹੈ ਉਹਨੂੰ ਕੰਟੈਕਟ ਕੀਤਾ, ਉਹਦਾ ਨੰਬਰ ਬੰਦ ਆ ਰਿਹਾ ਸੀ ਜੀ। ਫਿਰ ਉਸ ਤੋਂ ਬਾਅਦ ਕੰਟੈਕਟ ਦੇ ਵਿੱਚੋਂ ਧਨਵੰਤ ਦੇ ਬ੍ਰਦਰ ਦਾ ਨੰਬਰ ਮਿਲਿਆ ਜੀ, ਉਹਦੇ ਨਾਲ ਕੰਟੈਕਟ ਕੀਤਾ ਵੀ ਸਾਨੂੰ ਕੁਛ ਤਾਂ ਸਮਝ ਆਵੇ। ਉਹ ਵੀ ਕਹਿੰਦੇ ਇਹ ਆਫਿਸ ਛੱਡ ਚੁੱਕੇ ਨੇ। ਅਸੀਂ ਕਿਹਾ ਵੀ ਇਹਨਾਂ ਨੂੰ ਹੀ ਅਸੀਂ ਪੇਮੈਂਟਾਂ ਦਿੱਤੀਆਂ ਨੇ, ਇਹਨਾਂ ਨੂੰ ਹੀ ਪੱਕੇ ਡਾਕੂਮੈਂਟ ਦਿੱਤੇ ਨੇ, ਇਹਨਾਂ ਨੇ ਹੀ ਸਾਨੂੰ ਰਿਸੀਵਿੰਗ ਦਿੱਤੀ। ਜੋ ਸਾਡਾ ਹਲਫੀਆ ਬਿਆਨ ਹੋਇਆ ਉਹ ਧਨਵੰਤ ਸਿੰਘ ਜੀਆਂ ਨਾਲ ਹੋਇਆ, ਜੋ ਲੈਟਰ ਪੈਡ ਤੇ ਇਹਨਾਂ ਨੇ ਆਪਣੀ ਤੇ ਲਿਖ ਕੇ ਦਿੱਤਾ ਸਾਨੂੰ ਵੀ ਆਹ ਡਾਕੂਮੈਂਟ ਅਸੀਂ ਤੁਹਾਡੇ ਰਿਸੀਵ ਕਰ ਰਹੇ ਹਾਂ, ਰਿਸੀਵਿੰਗ ਦਿੱਤੀ ਤੇ ਉਹ ਇਹਨਾਂ ਨੇ ਦਿੱਤੀ।
ਪੈਸੇ ਕਿੱਦਾਂ ਦਿੱਤੇ ਤੁਸੀਂ? ਕੈਸ਼ ਦਿੱਤਾ, ਚੈੱਕ ਦਿੱਤਾ, ਆਨਲਾਈਨ ਦਿੱਤੇ ਜਾਂ ਕਿੱਦਾਂ ਕੀਤਾ?
ਕੈਸ਼ ਦਿੱਤਾ ਸਰ, ਕੈਸ਼। ਇਹਨਾਂ ਨੇ ਕਿਹਾ ਵੀ, ਅਸੀਂ ਕਿਹਾ ਵੀ ਜਿਹੜੀ IHS fees ਜਾਂਦੀ ਆ, ਉਹ ਇਹਨਾਂ ਨੇ ਕਿਹਾ ਵੀ ਤੁਹਾਡੀ 7 ਲੱਖ ਦੇ ਕਰੀਬ ਫੀਸ ਜਾਣੀ ਆ ਤੇ ਉਸ ਤੋਂ ਬਾਅਦ ਐਮਬੈਸੀ ਫੀਸ ਜਾਣੀ ਆ। ਅਸੀਂ ਕਿਹਾ ਵੀ ਇੰਨੇ ਨਹੀਂ ਅਸੀਂ ਦੇ ਸਕਦੇ, ਤੇ ਇਹ ਕਹਿੰਦੇ ਵੀ ਅਸੀਂ ਤਾਂ ਬਾਅਦ ਚੋਂ ਦੇ ਸਕਦੇ ਹਾਂ। ਫਿਰ ਇਹਨਾਂ ਨੇ 28.5 ਲੱਖ ਚ ਕਰਕੇ ਵੀ ਜੇ ਤੁਸੀਂ ਬਾਅਦ ਚੋਂ ਦਿੰਦੇ ਹੋ ਫਿਰ ਤੁਹਾਡਾ 34 ਲੱਖ ਦਾ ਪ੍ਰੋਸੈਸ ਬਣੂ। ਅਸੀਂ ਕਿਹਾ ਵੀ ਇੰਨੇ ਨਹੀਂ ਦੇ ਸਕਦੇ। ਸਾਨੂੰ ਵੀ ਲੱਗਿਆ ਵੀ ਹੁਣ ਪਹਿਲਾਂ ਥੋੜ੍ਹੇ ਬਹੁਤ ਦੇ ਕੇ ਵੀ ਘੱਟ ਹੁੰਦਾ, ਤੇ ਅਸੀਂ ਜੀ 7 ਲੱਖ ਰੁਪਈਆ ਦਿੱਤਾ। ਇਹ ਕਹਿੰਦੇ ਵੀ 7 ਲੱਖ ਤਾਂ ਤੁਹਾਡੀ IHS fees ਹੀ ਜਾਣੀ ਆ। ਅਸੀਂ ਕਿਹਾ ਵੀ ਸਾਡੇ ਕਾਰਡਾਂ ਦੇ ਵਿੱਚੋਂ ਕਟਾ ਦਿਓ, ਤੇ ਇਹ ਕਹਿੰਦੇ ਨਹੀਂ ਜੀ, ਅਸੀਂ ਆਪ ਹੀ ਕਟਾਵਾਂਗੇ ਤੇ ਐਮਬੈਸੀ ਫੀਸ ਵੀ ਆਪਦੇ ਕਾਰਡ ਦੇ ਵਿੱਚੋਂ ਕਟਾਵਾਂਗੇ। ਤੇ ਉਸ ਦੇ ਨਾਂ ਤੇ ਇਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਕੈਸ਼ ਹੀ ਚਾਹੀਦਾ। ਫਿਰ ਅਸੀਂ ਜੀ ਚਲੋ ਕੁਛ ਲੱਖ 50,000 ਆਪਣੇ ਘਰੇ ਵੀ ਪਿਆ ਹੁੰਦਾ ਤੇ ਥੋੜ੍ਹੇ ਕਿਸੇ ਤੋਂ ਵੀ ਫੜ ਕੇ ਕਰਕੇ ਸਾਰਾ ਕਰ ਕਰਾ ਕੇ ਜੀ ਆਪਾਂ ਕਰਦੇ ਹਾਂ ਅਰੇਂਜਮੈਂਟ, ਉਹ ਕਰਕੇ ਫਿਰ ਇਹਨਾਂ ਨੂੰ 7 ਲੱਖ ਕੈਸ਼ ਦਿੱਤਾ। ਵਿਦ ਇਹਨਾਂ ਨੇ ਸਾਨੂੰ ਲਿਖ ਕੇ ਹਲਫੀਆ ਬਿਆਨ ਵੀ ਕੀਤਾ ਵੀ ਤੁਹਾਨੂੰ 11 ਮਈ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਵੀ ਵੀਜ਼ਾ ਆ ਜਾਣਾ ਤੇ 17 ਨੂੰ ਤੁਹਾਡੀ ਫਲਾਈ ਹੋ ਜਾਣੀ ਆ, ਫਲਾਈਟ ਹੋਣੀ ਆ। ਤੇ ਉਸ ਤੋਂ ਬਾਅਦ ਜਦੋਂ ਇਹ ਸਾਰਾ ਕੁਝ ਪਤਾ ਲੱਗਿਆ, ਅਸੀਂ ਇਨਵੈਸਟੀਗੇਸ਼ਨ ਕੀਤੀ ਜੀ, ਵੀ ਥੋੜ੍ਹਾ ਬਹੁਤ ਪਤਾ ਕੀਤਾ, ਜੋ ਵੀਰ ਜੀਆਂ ਨੇ ਪਹਿਲਾਂ ਤੁਹਾਨੂੰ ਦਿਖਾਇਆ, ਅਸੀਂ ਸਾਰੇ ਇਕੱਠੇ ਹੋਏ ਤੇ ਵੀ ਕੀ ਗੱਲ ਬਣੀ। ਤੇ
ਮੇਰਾ ਇੱਕ ਸਵਾਲ ਤੁਹਾਨੂੰ ਹੈਗਾ ਵਾ ਕਿ ਪੈਸੇ ਜਦੋਂ ਤੁਸੀਂ ਦਿੱਤੇ, ਕੋਈ ਪ੍ਰੂਫ ਹੈਗਾ ਤੁਹਾਡੇ ਕੋਲ? ਕਿਉਂਕਿ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਪੈਸੇ ਕੈਸ਼ ਦਿੱਤੇ ਆਪਾਂ।
ਹਲਫੀਆ ਬਿਆਨ ਦਿੱਤਾ ਜੀ ਸਾਨੂੰ, ਉਹਦਾ ਰਿਟਨ ਦੇ ਵਿੱਚ ਉਹਨਾਂ ਨੇ ਦਿੱਤਾ ਮੈਨੂੰ।
ਕਿਉਂਕਿ ਹੁੰਦਾ ਨਾ ਕਈ ਵਾਰੀ ਆਪਾਂ ਕੈਸ਼ ਦਿੰਦੇ ਆ ਤੇ ਸਾਹਮਣੇ ਵਾਲਾ ਅਗਲਾ ਕਹਿੰਦਾ ਕਿ ਮੈਨੂੰ ਕੈਸ਼ ਦਿੱਤੇ ਨੇ ਪਰ ਮੈਂ ਲਿੱਤੇ ਨਹੀਂਗੇ, ਇਹਨਾਂ ਨੇ ਇਹ ਸਾਡੇ ਨਾਲ ਝੂਠ ਬੋਲ ਰਹੇ ਆ।
ਨਹੀਂ ਜੀ, ਜੋ ਧਨਵੰਤ ਹੈ ਜੀ ਮੈਨੇਜਰ, ਉਹਨਾਂ ਦੇ ਸਾਈਨ ਵਗੈਰਾ ਵੀ ਨੇ, ਸਾਰਾ ਕੁਝ ਹੈ ਜੀ, ਹਲਫੀਆ ਬਿਆਨ ਹੈਗਾ।
ਲਿਖਾਈ ਚ ਹੋਇਆ ਸਭ ਕੁਝ?
ਹਾਂਜੀ, ਰਿਟਨ ਦੇ ਵਿੱਚ ਵਿਦ ਆ ਦੇਖੋ ਸਰ।
ਆ ਤਸਵੀਰ ਦੇਖ ਸਕਦੇ ਹੋ ਕਿ ਲਿਖ ਲਿਖਾਈ ਚ ਜਿਹੜਾ ਹੋਇਆ ਵਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਵੱਲੋਂ ਹੈ ਜੀ, ਜੋ ਅਸਿਸਟੈਂਟ ਮੈਨੇਜਰ ਹੈ ਉਹਨਾਂ ਦਾ ਇਹ ਐਫੀਡੇਵਿਟ ਹੈ ਜੀ ਤੇ ਇਹ ਹਲਫੀਆ ਬਿਆਨ ਹੈ ਜੀ।
ਠੀਕ ਹੈ।
ਉਹਨਾਂ ਨੇ ਸਾਨੂੰ ਕਿਹਾ ਵੀ 10 ਤਰੀਕ ਨੂੰ ਤੁਹਾਨੂੰ ਵੀ ਵੀਜ਼ਾ ਆ ਜਾਣਾ ਤੇ 17 ਨੂੰ ਫਲਾਈ ਕਰਵਾਵਾਂਗੇ। ਜੇਕਰ ਵੀਜ਼ਾ ਨਹੀਂ ਆਉਂਦਾ, ਕਿਸੇ ਵੀ ਕਾਰਨ ਕਰਕੇ ਰਿਫਿਊਜ਼ਲ ਆਉਂਦੀ ਹੈ, ਵੀ ਜਿਹੜੀ ਐਮਬੈਸੀ ਫੀਸ ਦਾ ਨੁਕਸਾਨ ਹੋਊਗਾ ਉਹ ਸਾਡਾ, ਜਿਹੜੀ IHS fees ਆ ਉਹ ਤੁਹਾਡੀ ਵਾਪਸ ਆਊਗੀ, ਉਹ ਅਸੀਂ ਟੋਟਲੀ ਰਿਫੰਡ ਦਾ ਇਹਨਾਂ ਨੇ ਪ੍ਰੋਮਿਸ ਲਿਖਤੀ ਰੂਪ ਦੇ ਵਿੱਚ।
7 ਲੱਖ ਰੁਪਏ?
ਹਾਂਜੀ ਸਰ, ਇਹਨਾਂ ਨੇ ਹਾਂਜੀ ਵਾਪਸ ਦਾ। ਤੇ ਹੁਣ ਜੀ ਉਹ ਉਹਨਾਂ ਦੇ ਫੋਨ ਬੰਦ ਆ ਰਹੇ ਨੇ ਤੇ ਉਸ ਤੋਂ ਬਾਅਦ ਵੀ ਸਾਡੇ ਨਾਲ ਕੋਈ ਰਾਬਤਾ ਨਹੀਂ ਹੋਇਆ। ਤੇ
ਕਿੰਨੇ ਕੁ ਦਿਨ ਹੋ ਗਏ ਜਾਂ ਕਿੰਨੇ ਕੁ ਮਹੀਨੇ ਹੋ ਗਏ ਤੁਹਾਡੇ ਨਾਲ ਇਹ ਹੋਏ ਨੂੰ ਆਪਣਾ?
ਇਹ ਜੀ ਜਿਵੇਂ ਵੀਰ ਜੀਆਂ ਨੇ ਪਹਿਲਾਂ ਤੁਹਾਨੂੰ ਸਟੇਟਮੈਂਟ ਦਿੱਤੀ ਆ ਵੀ 13 ਤਰੀਕ ਨੂੰ ਅਸੀਂ ਆਫਿਸ ਸੇਮ ਹੀ ਹੈ ਜੀ, ਸਾਨੂੰ ਸਭ ਨੂੰ ਸੇਮ ਡੇਟ ਦਿੱਤੀ ਹੋਈ ਸੀਗੀ।
ਤੁਹਾਡੇ ਨਾਲ ਕਦੋਂ ਹੋਇਆ?
ਜਦੋਂ ਅਸੀਂ ਇਕੱਠੇ ਹੋਏ ਆ, ਫਿਰ ਅਸੀਂ ਇਕੱਠੇ ਹੋਏ ਆ ਵੀ ਸਾਨੂੰ ਇੱਕ ਦੂਜੇ ਨਾਲ ਗੱਲਬਾਤ।
ਸਾਰੇ ਤਾਂ ਅਲੱਗ-ਅਲੱਗ ਗਏ ਸੀ ਨਾ?
ਗਏ ਅਲੱਗ-ਅਲੱਗ ਸੀ ਜੀ। ਜਦੋਂ ਸਾਨੂੰ ਕਮਿਟਮੈਂਟ ਉਹਨਾਂ ਨੇ ਡੇਟ ਇੱਕ ਦੀ ਦਿੱਤੀ ਹੋਈ ਸੀਗੀ, ਉਸ ਤੋਂ ਬਾਅਦ ਅਸੀਂ ਉਹਨਾਂ ਕੋਲੇ ਗਏ ਆ, ਉਹਨਾਂ ਨੂੰ ਕਿਹਾ ਵੀ ਆਫਿਸ ਬੰਦ ਆ ਰਿਹਾ ਸੀ, ਹਫੜਾ ਦਫੜੀ ਤੁਹਾਨੂੰ ਵੀ ਪਤਾ ਜਦੋਂ ਐਡਾ ਫਰਾਡ ਹੋ ਜੇ ਤਾਂ ਆਪਣੇ ਨਾਲ ਹੋ ਹੀ ਜਾਂਦਾ ਜੀ। ਤਾਂ ਅਸੀਂ ਇੱਕ ਦੂਜੇ ਨੂੰ ਪੁੱਛਿਆ, ਜਦੋਂ ਰਾਬਤਾ ਕੀਤਾ ਤਾਂ ਵੀਰ ਜੀਆਂ ਨੇ ਦੱਸਿਆ ਵੀ ਸਾਡਾ 10.5 ਲੱਖ, ਵੀਰ ਜੀਆਂ ਦਾ 21 ਲੱਖ, ਮੇਰਾ 7 ਲੱਖ, ਇਹਨਾਂ ਵੀਰ ਜੀਆਂ ਦਾ 8.5 ਤੇ ਕਿਸੇ ਦਾ 36, 1 ਕਰੋੜ 30 ਲੱਖ ਦੇ ਕਰੀਬ ਇਹ ਕਾਊਂਟਿੰਗ ਹੋ ਗਈ ਹੈ ਜੀ। ਹੋਰ ਅਦਰ ਫੈਮਿਲੀਜ਼ ਵੀ ਹੋਣਗੀਆਂ ਜਿਨ੍ਹਾਂ ਦਾ ਨਹੀਂ ਸਾਡੇ ਨਾਲ ਰਾਬਤਾ ਹੋਇਆ ਜਾਂ ਨਹੀਂ ਕੋਈ ਸਾਹਮਣੇ ਆਇਆ ਜਾਂ ਕਿੱਦਾਂ ਵੀ। ਵੀ ਅਸੀਂ ਇਹੀ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਇਨਸਾਫ ਮਿਲੇ ਜੀ।
ਹਾਂ, ਸ਼ੁਕਰੀਆ ਜਾਣਕਾਰੀ ਦੇਣ ਦੇ। ਤੁਹਾਡੇ ਨਾਲ ਤੁਹਾਨੂੰ ਕਿਹੜੇ ਵਾਅਦੇ ਦਿੱਤੇ ਗਏ ਆ, ਝੂਠੇ ਵਾਅਦੇ ਦਿੱਤੇ ਗਏ ਆ ਬਾਹਰ ਦਿਖਾਉਣ?
ਸੇਮ ਹੀ ਵਾਅਦੇ ਕੀਤੇ ਗਏ ਜੋ ਇਹਨਾਂ ਨਾਲ ਵਾਅਦੇ ਕੀਤੇ ਗਏ ਨੇ, ਸੇਮ ਹੀ ਕੀਤੇ ਗਏ ਨੇ।
ਤੁਹਾਡੇ ਪਰਿਵਾਰ ਨਾਲ ਵਾਅਦੇ ਕੀਤੇ ਜਾਂ ਤੁਹਾਡੇ ਇਕੱਲੇ ਨਾਲ ਕੀਤੇ ਗਏ?
ਨਹੀਂ, ਮੇਰੇ ਨਾਲ, ਮੇਰੇ ਨਾਲ ਵਾਈਫ ਸੀ, ਨਾਲ ਬੱਚਾ ਹੈ, ਆਪਾਂ ਤਿੰਨਾਂ ਨੇ ਅਪਲਾਈ ਕੀਤਾ ਸੀ ਯੂਕੇ ਦਾ। ਠੀਕ ਹੈ ਜੀ, ਆਪਾਂ ਯੂਕੇ ਦਾ ਤਿੰਨਾਂ ਨੇ ਅਪਲਾਈ ਕੀਤਾ ਸੀ। ਇਹ 20 ਤਰੀਕ, 20 ਮਾਰਚ ਨੂੰ ਮੈਂ ਇਹਨਾਂ ਦੇ ਕੋਲ ਆਇਆ ਸੀ ਸੋਸ਼ਲ ਮੀਡੀਆ ਤੇ, ਮੇਰੀ 18 ਮਾਰਚ ਨੂੰ ਇਹਨਾਂ ਨਾਲ ਗੱਲ ਹੋਈ ਸੀ।
ਲਗਾਤਾਰ ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਠੱਗਿਆ ਗਿਆ?
ਹਾਂਜੀ।
ਕਿੰਨੇ ਲੱਖ ਦੀ ਠੱਗੀ ਹੋਈ ਹੈ?
ਤੇ 8.5 ਦੀ ਜੀ, ਇੰਸ਼ੋਰੈਂਸ ਹੀ ਪੇ ਹੋਈ ਜੀ ਮੇਰੀ।
ਅੱਛਾ।
ਹਾਂਜੀ, ਉਹਦੇ ਵਿੱਚ
ਵਗੈਰਾ ਸਾਰੇ ਇਹਨਾਂ ਨੇ ਇਹੀ ਹਲਕਾ ਨਾਮ ਦਿੱਤਾ?
ਹਾਂਜੀ, ਬਿਲਕੁਲ ਇੱਧਰ ਦਿੱਤਾ ਸਾਰਾ ਕੁਝ ਬਿਲਕੁਲ ਜੀ।
ਲਿਖ ਕੇ ਦਿੱਤਾ ਸਾਰਾ ਤੁਸੀਂ ਵੀ ਕੈਸ਼ ਦਿੱਤੇ?
ਹਾਂ, ਧਨਵੰਤ ਹਾਂਜੀ।
ਕੈਸ਼ ਵਿੱਚ?
ਹਾਂਜੀ, 50,000 ਮੈਂ 8 ਕੈਸ਼ ਦਿੱਤਾ ਤੇ 50,000 ਮੈਂ ਧਨਵੰਤ ਦੇ ਅਕਾਊਂਟ 'ਚ ਪਾਇਆ, ਉਹ ਮੇਰੇ ਕੋਲ ਪ੍ਰੂਫ ਹੈਗੇ ਨੇ। ਠੀਕ ਹੈ ਜੀ। ਉਹ ਤੋਂ ਬਾਅਦ ਇਹਨਾਂ ਨੇ 28 ਨੂੰ ਸਾਡੀ ਇਹ ਮੰਗਾ ਦਿੱਤੀ ਇਹਨਾਂ ਨੇ। 23 ਤਰੀਕ ਮੇਰੇ ਡਾਕੂਮੈਂਟ ਲੈ ਲਏ ਨੇ ਸਾਰੇ ਇਹਨਾਂ ਨੇ, ਪਾਸਪੋਰਟ ਵਿਦ ਸਾਰੀ ਅਕੈਡਮੀ ਜਿੰਨੇ ਵੀ ਸਾਡੇ ਸਟੱਡੀ ਦੇ ਡਾਕੂਮੈਂਟ ਸੀ ਉਹ ਲੈ ਲਏ ਨੇ। ਤੇ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਵੀ 28 ਨੂੰ ਤੁਹਾਡੀ ਕੋਰਸ ਆ ਜਾਣੀ ਹੈ। 28 ਨੂੰ ਕੋਰਸ ਇਹਨਾਂ ਨੇ ਆਫਿਸ ਸੱਦ ਲਿਆ ਸਾਨੂੰ। ਉਹ ਕੋਰਸ ਐਕਟਿਵ ਆ ਰਹੀ ਸੀ ਕੰਪਨੀ, ਪਰ ਉਹਦੇ ਵਿੱਚ ਕੰਪਨੀ ਆਪਾਂ ਚੈੱਕ ਕਰਾਈ, ਉਹਦੇ ਵਿੱਚ ਕਹਿੰਦੇ ਵੀ 30 40 ਵਿੱਚ ਕੰਪਨੀਆਂ ਹੋਰ ਨੇ।
ਨਹੀਂ, ਇਹ ਲਈ ਜਿਹੜੀ ਤੁਸੀਂ ਨਾਮ ਲੈ ਰਹੇ ਹੋ, ਇਹ ਸੀਗੀ ਇਹਨਾਂ ਵਿੱਚ?
ਹਾਂ, ਇਹ ਜਿੱਦਾਂ ਬਿਲਡਿੰਗ ਹੁੰਦੀ ਨਾ, ਜਿੱਦਾਂ ਕੇ ਨੰਬਰ ਬਿਲਡਿੰਗ, ਉੱਦਾਂ ਬਿਲਡਿੰਗ, ਉਹਦੇ ਵਿੱਚ 40 30 40 ਆਫਿਸ ਬੈਠੇ ਹੁੰਦੇ ਨਾ ਵਿੱਚ, ਐਦਾਂ ਹੀ ਇਹ ਬਿਲਡਿੰਗ ਦਾ ਨਾਂ ਸੀ।
ਹੁੰਦਾ ਉਹਨਾਂ ਕੋਲ?
ਉਹ ਲਾਇਸੈਂਸ ਇਹਨਾਂ ਨੇ ਦੱਸਿਆ ਨਹੀਂ ਸਾਨੂੰ, ਦਿੱਤਾ ਹੀ ਨਹੀਂ, ਸਪਾਂਸਰ ਨੰਬਰ ਦਿੱਤਾ ਹੀ ਨਹੀਂ ਸਾਨੂੰ ਇਹਨਾਂ ਨੇ।
ਚੈੱਕ ਨਹੀਂ ਕੀਤਾ ਪਹਿਲੇ ਪੈਸੇ ਦੇਣ ਤੋਂ ਪਹਿਲਾਂ?
ਸਾਨੂੰ ਦਿਖਾਉਂਦੇ ਹੀ ਨਹੀਂ।
ਕਿਉਂ?
ਕਹਿੰਦੇ 5 ਲੱਖ ਦੇ ਦਿਓ ਤੇ ਕੋਰਸ ਲੈ ਜਾਓ ਆਪਣੀ।
ਐਦਾਂ ਕਿਉਂ?
ਇੱਦਾਂ ਕਿ ਕਹਿੰਦੇ ਇੱਦਾਂ ਕੋਰਸ ਨਹੀਂ ਦੇਣੀ ਆਪਾਂ ਤੈਨੂੰ।
ਨਹੀਂ, ਪਰ ਤੁਹਾਨੂੰ ਵੀ ਤਾਂ ਹੋਣਾ ਚਾਹੀਦਾ ਨਾ ਕਿ ਹਾਂ ਵੀ ਮੈਂ ਚੈੱਕ ਕਰਾਂ।
ਉਹੀ ਤਾਂ ਆਪਾਂ ਕਿਹਾ ਕਿ ਸਰ ਆਪਾਂ ਕਿੱਦਾਂ ਯਕੀਨ ਕਰ ਲਈਏ, ਆਪਾਂ ਜਿੰਦਰ ਚੈੱਕ ਨਹੀਂ ਕਰਾਂਗੇ।
ਪਰ ਜਿੱਦਾਂ ਮਨਪ੍ਰੀਤ ਦੱਸ ਰਹੇ ਨੇ ਕਿ ਇਹਨਾਂ ਦਾ ਸੰਗਰੂਰ ਦੇ ਵਿੱਚ ਹੈਗਾ ਵਾ, ਇੱਦਾਂ ਦੱਸਿਆ ਵਾ ਤੇ Ludhiana ਪਰ ਬੜਾ ਵੱਡਾ ਆਫਿਸ ਖੋਲ੍ਹਿਆ, ਪਰ ਤੁਸੀਂ ਚੈੱਕ ਨਹੀਂ ਕੀਤਾ ਪੈਸੇ ਤੋਂ ਦੇਣ ਤੋਂ ਪਹਿਲਾਂ?
ਹਾਂਜੀ। ਹਾਂਜੀ। ਆਪਾਂ ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ ਚੈੱਕ ਕੀਤਾ। ਸਾਨੂੰ ਬਸ ਇਹੀ ਵਿਸ਼ਵਾਸ ਹੀ ਦਵਾਇਆ ਗਿਆ ਬਸ ਇਹਨਾਂ ਵੱਲੋਂ, ਧਨਵੰਤ ਤੇ ਆਸਥਾ ਨੂੰ।
ਮਤਲਬ ਵਿਸ਼ਵਾਸ ਦੇ ਨਾਮ ਤੇ ਠੱਗੀ ਕੀਤੀ ਗਈ ਤੁਹਾਨੂੰ।
ਹਾਂਜੀ ਬਿਲਕੁਲ, ਆਸਥਾ ਤੇ ਧਨਵੰਤ ਇਹੀ ਗੱਲ ਹੈ ਸਰ ਕਿ ਮੈਂ ਕਿਹਾ ਸਰ ਮਨੀਸ਼ ਕਿੱਥੇ? ਮਨੀਸ਼ ਨੂੰ ਮੈਂ ਕਿਹਾ ਵੀ, ਮੈਂ ਕਿਹਾ ਸਰ ਤੁਸੀਂ ਕਿੱਥੇ ਹੋ?
ਹੂੰ ਹੂੰ
ਜਦੋਂ ਆਨਲਾਈਨ +33 ਵਾਲੇ ਨੰਬਰ ਤੇ ਗੱਲ ਹੁੰਦੀ ਸੀ ਨਾ, ਮੈਂ ਕਿਹਾ ਸਰ ਤੁਸੀਂ ਜਦੋਂ ਕੱਲ੍ਹ ਆਪਾਂ ਆਉਣਾ ਤੁਹਾਡੇ ਕੋਲ, ਤੁਸੀਂ ਆਫਿਸ ਹੋਵੋਗੇ?
ਹੂੰ ਹੂੰ।
ਕਹਿੰਦੇ ਨਹੀਂ, ਕਹਿੰਦੇ ਮੈਂ ਫਰਾਂਸ ਹੀ ਹਾਂ।
ਕੋਈ ਫੋਨ ਨੰਬਰ ਹੈਗਾ ਮਨਪ੍ਰੀਤ ਤੁਹਾਡੇ ਕੋਲ?
ਠੀਕ ਹੈ।
ਹਾਂਜੀ ਸਰ, ਇਹਨਾਂ ਦਾ ਆਹ ਫੋਨ ਨੰਬਰ ਆ ਜੀ।
ਨਹੀਂ, ਫੋਨ ਨੰਬਰ ਹੈਗਾ, ਹੁਣ ਮਿਲਾ ਸਕਦੇ ਹੋ?
ਹਾਂਜੀ, ਮਿਲਾ ਦਿੰਦੇ ਆ, ਤੁਹਾਡੇ ਸਾਹਮਣੇ ਮਿਲਾ ਦਿੰਦੇ ਆ ਜੀ।
ਔਨ ਰਿਕਾਰਡ ਜਿਹੜਾ ਕੀ ਹੈ ਤੁਹਾਨੂੰ ਫੋਨ ਤੋਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਫੋਨ ਜਿਹੜਾ ਬੰਦ ਜਾਏਗਾ ਜਾਂ ਬੈਲ ਜਾਏਗੀ।
ਜਿਹੜੇ ਮਨਪ੍ਰੀਤ ਸਾਡੇ ਨਾਲ ਸਹਿਯੋਗ ਜੁੜੇ ਨੇ, ਇਹ ਇਹਨਾਂ ਦੇ ਮੱਦੇ ਰਾਹੀਂ ਸੁਣਾਂਗੇ।
ਆ ਲਓ ਜੀ, 7309178751 ਇੰਡੀਆ ਵਾਲਾ ਨੰਬਰ ਜਿੱਥੋਂ ਆ ਲਓ ਜੀ।
ਫੋਨ ਮਿਲਾਓਗੇ ਤੁਸੀਂ?
आपके द्वारा कॉल किए गए नंबर की इनकमिंग सेवाएं स्थगित हैं, जो रिचार्ज करने पर शुरू हो जाएंगी। धन्यवाद। The number you have dialed currently does not have incoming service, which will become active after recharge. Thank you.
ਸੋ ਬਿਲਕੁਲ ਕਿਤੇ ਨਾ ਕਿਤੇ ਇਹ ਗੱਲਾਂ ਸੱਚੀਆਂ ਹੁੰਦੀਆਂ ਨੇ ਕਿ ਫੋਨ ਵੀ ਜਿਹੜੇ ਨੇ ਬੰਦ ਜਾ ਰਹੇ ਨੇ, ਫੋਨ ਬੰਦ ਕੀ, ਨੰਬਰ ਹੀ ਜਿਹੜੇ ਨੇ ਅਨਅਵੇਲੇਬਲ ਜਾ ਰਹੇ ਨੇ। ਤੇ ਤਸਵੀਰਾਂ ਲਗਾਤਾਰ ਇਹ ਪਰਿਵਾਰ ਦੇ, ਇਹ ਪਰਿਵਾਰ ਮੈਂਬਰ ਨੇ ਜਿਹੜੇ ਨੇ ਇਹਨਾਂ ਦੇ ਨਾਲ ਠੱਗੀ ਹੋਈ ਹੈ। 1.25 ਕਰੋੜ ਦੀ ਜਿਹੜੀ ਕੀ ਹੈ ਠੱਗੀ ਦਾ ਮਾਮਲਾ ਦੱਸਿਆ ਜਾ ਰਿਹਾ ਵਾ। ਭਾਜੀ, ਇੱਕ ਗੱਲ, ਕਿੰਨੇ ਪਰਿਵਾਰ ਤੁਹਾਡੇ ਨਾਲ ਠੱਗੇ ਗਏ ਨੇ?
ਸਾਡੇ ਨਾਲ ਜੀ ਚਾਰ ਫੈਮਲੀਆਂ ਤਾਂ ਆ ਰਹੀਆਂ ਸੀ, ਦੋ ਤਿੰਨ ਫੈਮਲੀਆਂ ਹੋਰ ਨੇ ਜਿਹੜੀਆਂ ਕਿ ਟੋਟਲ 7 ਤੋਂ 8 ਫੈਮਲੀਆਂ ਨੇ ਜੀ।
ਦੋ ਤਿੰਨ ਫੈਮਲੀਆਂ। ਟੋਟਲ ਕਿੰਨੀਆਂ ਫੈਮਲੀਆਂ ਠੱਗੀਆਂ ਗਈਆਂ? 7 ਤੋਂ 8।
8 ਫੈਮਲੀਆਂ।
ਸੋ ਬਿਲਕੁਲ 7 ਤੋਂ 8 ਟੋਟਲ ਫੈਮਲੀਆਂ ਜਿਹੜੀਆਂ ਨੇ ਠੱਗੀਆਂ ਗਈਆਂ ਨੇ, ਇਮੀਗ੍ਰੇਸ਼ਨ ਠੱਗਾਂ ਦਾ ਸ਼ਿਕਾਰ ਹੋਈਆਂ ਨੇ। ਵਿਸ਼ਵਾਸ ਦੇ ਨਾਲ ਜਿਹੜੇ ਕੀ ਹੈ ਪੈਸੇ ਦਿੱਤੇ ਗਏ ਸੀਗੇ, ਵਿਸ਼ਵਾਸਘਾਤ ਕੀਤਾ ਗਿਆ ਉਹਨਾਂ ਦੇ ਨਾਲ। ਤੇ ਇਹ ਲਗਾਤਾਰ ਤਸਵੀਰਾਂ ਇਹ ਪਰਿਵਾਰ ਦੀਆਂ ਦਿਖਾ ਰਹੇ ਹਾਂ। ਕੈਸ਼ ਪੈਸੇ ਦਿੱਤੇ ਗਏ ਤੇ ਉਹਨਾਂ ਨੂੰ ਐਫੀਡੇਵਿਟ ਨਾਮਾ ਵੀ ਦਿੱਤਾ ਗਿਆ ਤੇ ਸਭ ਕੁਝ ਲਿਖਤ ਲਿਖਾਈ ਤੇ ਵੀ ਦਿੱਤਾ ਗਿਆ। ਤਰੀਕਾਂ ਵੀ ਉਹਨਾਂ ਨੇ ਤੁਹਾਨੂੰ ਦੱਸੀਆਂ ਕਿ ਇਸ ਤਰੀਕ ਨੂੰ ਤੁਹਾਡੀ ਫਾਈਲ ਲੱਗੇਗੀ ਤੇ ਇਸ ਤਰੀਕ ਨੂੰ ਤੁਹਾਨੂੰ ਜਹਾਜ਼ ਦੇ ਵਿੱਚ ਬਿਠਾ ਕੇ ਬਾਹਰ ਭੇਜਿਆ ਜਾਏਗਾ। ਬਾਹਰ ਜਾਣ ਦੇ ਨਕਲੀ ਸੁਪਨੇ ਦਿਖਾਏ, ਜਾਲੀ ਸੁਪਨੇ ਦਿਖਾਏ, ਵਿਸ਼ਵਾਸ ਦਿਵਾਇਆ ਤੇ ਲਗਾਤਾਰ ਠੱਗੀ ਕਰਦਾ ਰਿਹਾ। ਇਹ ਤਸਵੀਰ ਹੈ ਇਹ ਉਸ ਇਨਸਾਨ ਦੀ ਜਿਹੜਾ ਕਿ ਮੈਨੇਜਰ ਹੈ, ਜਿਹੜੇ ਬੰਦੇ ਨੇ ਇਹਨਾਂ ਕੋਲੋਂ ਪੈਸੇ ਠੱਗੇ ਤੇ ਵਿਸ਼ਵਾਸ ਦਿਵਾਇਆ ਕਿ ਤੁਹਾਨੂੰ ਬਾਹਰ ਜਾਣ ਦਾ ਰਾਹ ਦਿਖਾਵਾਂਗੇ ਤੇ ਇਹਨਾਂ ਦੇ ਸੁਪਨੇ ਖਰੇ ਕਰਵਾਉਣ ਦੀ ਕੋਸ਼ਿਸ਼ ਕੀਤੀ। ਪਰ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਿਵਲ ਲਾਈਨ ਤੋਂ। ਹੁਣ ਆਪਣਾ ACP ਕੋਲ ਆਏ ਨੇ, ਜਿਹੜਾ ਕਿ ਆਸ਼ਵਾਸਨ ਮੰਗਣ ਆਏ ਨੇ, ਤੇ ਹੁਣ ਦੇਖਣਾ ਇਹ ਹੋਏਗਾ ਇਹਨਾਂ ਤੇ ਠੱਗਾਂ ਏਜੰਟਾਂ ਤੇ ਕੀ ਕਾਰਵਾਈ ਹੁੰਦੀ ਹੈ।
ਹੈਲੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਸਰ, ਠੀਕ ਹੋ?
ਹਾਂਜੀ ਹਾਂਜੀ।
ਸਰ, ਯੁਵਮ ਬੇਰੀ ਗੱਲ ਕਰ ਰਿਹਾ, ਜਰਨਲਿਸਟ।
ਹਾਂਜੀ।
ਜਰਨਲਿਸਟ ਗੱਲ ਕਰ ਰਿਹਾ, ਯੁਵਮ ਬੇਰੀ।
ਹਾਂਜੀ ਹਾਂਜੀ ਬੇਰੀ ਜੀ।
ਹਾਂਜੀ ਸਰ, ਇੱਕ ਮਾਮਲਾ ਤੁਹਾਡੇ ਧਿਆਨ 'ਚ ਹੋਣਾ ਕਿ ਅਲੱਗ-ਅਲੱਗ ਪਰਿਵਾਰਾਂ ਦੇ ਨਾਲ, ਪੰਜ ਛੇ ਪਰਿਵਾਰਾਂ ਦੇ ਨਾਲ ਠੱਗੀ ਦਾ ਮਾਮਲਾ ਇਮੀਗ੍ਰੇਸ਼ਨ ਵੱਲੋਂ ਸਾਹਮਣੇ ਆਇਆ ਹੋਣਾ ਤੁਹਾਡੇ।
ਕਿਹੜਾ ਜੀ? ਕਿਹੜੀ ਇਮੀਗ੍ਰੇਸ਼ਨ ਵਾਲੀ ਜੀ?
ਇਹ ਸਰ ਮਨਪ੍ਰੀਤ ਨਾਂ ਤੇ ਕੋਈ ਹੋਣੀ ਹੈ, ਕੋਈ ਕੰਪਲੇਂਟ ਤੁਹਾਡੇ ਕੋਲ ਆਈ ਹੋਣੀ ਹੈ।
ਨਹੀਂ, ਇਮੀਗ੍ਰੇਸ਼ਨ ਵਾਲੇ ਕਿਹੜੀ ਪਾਰਟੀ ਸੀ? ਪਾਰਟੀ ਦਾ ਕੀ ਨਾਮ?
ਇਹ ਮਨਪ੍ਰੀਤ ਆਈ ਹੋਣੀ ਹੈ ਇੱਕ 7 ਲੱਖ।
ਨਹੀਂ, ਇਹ ਤਾਂ ਕੰਪਲੇਂਟਡ ਹੋਣਗੇ ਨਾ, ਇਮੀਗ੍ਰੇਸ਼ਨ ਵਾਲੇ ਕੌਣ ਹੈ?
ਇਹ ਹੈਗੀ ਜੀ K9 tower ਦੇ ਵਿੱਚ ਹੈਗੇ ਨੇ।
ਕਿਹੜੇ?
ਇੱਕ ਮਿੰਟ।
ਸਰ, ਵੈਸਟ ਵੇ ਦੇ ਨਾਂ ਤੋਂ।
ਹਾਂਜੀ ਹਾਂਜੀ, ਹੈਗੀ ਆ ਜੀ, ਪਹੁੰਚ ਗਿਆ, ਸਾਡੇ ਕੋਲ ਕੰਪਲੇਂਟਸ ਆ ਗਈਆਂ।
ਹਾਂਜੀ, ਕੀ ਥੋੜਾ ਮਾਮਲਾ ਬਰੀਫ ਕਰ ਸਕਦੇ ਹੋ ਕੀ ਹੈਗਾ?
ਨਹੀਂ ਜੀ ਨਹੀਂ, ਇਹਦੇ ਚ ਬਰੀਫ ਕਰਨ ਵਾਲਾ ਕੁਝ ਨਹੀਂ, ਕੰਪਲੇਂਟ ਜ਼ਰੂਰ ਆਈਆਂ ਸਾਡੇ ਕੋਲ, ਇਹਦੇ ਚ ਪੜਤਾਲ ਦੀ ਨਾ।
ਹਾਂਜੀ ਹਾਂਜੀ।
ਪੜਤਾਲ ਤੋਂ ਬਾਅਦ ਦੂਜੀ ਪਾਰਟੀ ਨੂੰ ਚਾਲੂ ਕਰਕੇ ਉਹਨਾਂ ਦੇ ਬਿਆਨ ਲਿਖ ਕੇ ਜੋ ਬਣਦੀ ਹੋਊਗੀ ਕਾਰਵਾਈ ਕੀਤੀ ਜਾਊ।
ਠੀਕ ਹੈ ਸਰ, thank you. ਲਗਾਤਾਰ ਸ਼ਹਿਰਾਂ ਦੇ ਵਿੱਚ, ਪੰਜਾਬ ਦੇ ਵਿੱਚ ਦੇਖਿਆ ਜਾਵੇ ਤੇ ਕੁੱਲ ਮਿਲਾ ਕੇ ਨੌਜਵਾਨ ਪੀੜ੍ਹੀ ਜਿਹੜੀ ਹੈ ਬਾਹਰ ਜਾਣ ਨੂੰ ਤਿਆਰ ਰਹਿੰਦੀ ਹੈ, ਪਰ ਕੁਝ ਮਾਸੂਮ ਪਰਿਵਾਰ ਇਸ ਇਮੀਗ੍ਰੇਸ਼ਨ ਦਾ ਠੱਗਾ ਦੇ ਇਮੀਗ੍ਰੇਸ਼ਨ ਦੇ ਵਿੱਚ ਜਾਲ ਦੇ ਵਿੱਚ ਫਸ ਜਾਂਦੇ ਨੇ ਤੇ ਇਹਨਾਂ ਦੇ ਠੱਗਾ ਦਾ ਸ਼ਿਕਾਰ ਹੋ ਜਾਂਦੇ ਨੇ। ਕਰੋੜਾਂ ਰੁਪਏ ਦੀ ਜਿਹੜੀ ਹੈ ਠੱਗੀਆਂ ਕਰ ਜਾਂਦੇ ਨੇ ਤੇ ਇਹ ਮਾਸੂਮ ਪਰਿਵਾਰ ਇਦਾਂ ਹੀ ਪੰਜਾਬ ਦੇ ਵਿੱਚ ਰੁਲਦਾ ਰਹਿੰਦਾ ਤੇ ਕਰਜ਼ਾਈ ਹੁੰਦਾ ਰਹਿੰਦਾ ਵਾ। ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਹੇ ਇਸ ਪਰਿਵਾਰ ਦੀ, ਡਾਕੂਮੈਂਟ ਇਹਨਾਂ ਕੋਲ ਸਾਰੇ ਪ੍ਰੂਫ ਨੇ। ਲਗਾਤਾਰ ਇਹ ਹੁਣ ਦੇਖਣਾ ਇਹ ਹੋਏਗਾ ਕਿ ਏਸੀਪੀ ਜਾਂ ਪ੍ਰਸ਼ਾਸਨ, ਪੁਲਿਸ, ਪੰਜਾਬ ਪੁਲਿਸ ਇਹਨਾਂ ਤੇ ਉੱਤੇ ਕੀ ਕਾਰਵਾਈ ਕਰਦਾ ਤੇ ਕੀ ਸਖਤ ਐਕਸ਼ਨ ਲੈਂਦਾ ਵਾ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਐਮ ਬੇਰੀ ਰਿਪੋਰਟ। ਧੰਨਵਾਦ।